ਪਰਾਂ ਪਹਿਲਾਂ ਲੈ ਜਾ, ਪਹਿਲਾਂ ਮੇਰੇ ਤੋਂ ਆ ਜਾਣ।
ਗੋਰੇ ਜਦੋਂ ਮਸ਼ੀਨ ਲੈਣ ਗਿਆ ਸੀ, ਗੋਰਾ ਗੋਰਾ ਹੁੰਦੀ ਸੀ ਨਾ।
ਇੱਧਰ ਦੇਖੋ ਜੀ, ਮਹਿਫਲ ਲੱਗੀ ਵੀ ਹੈ ਪੂਰੀ। ਆਪਣੇ ਕੋਲ ਬੰਦੇ ਆਏ ਅੱਜ ਮਿਲਣ ਵਾਸਤੇ, ਸਪੈਸ਼ਲ ਆਇਆ ਬੰਦਾ।
ਗਾਣਾ ਉਹ ਸੀ ਮੇਰੇ ਪਿੱਛੇ ਨਾ।
ਪੁੱਛਦੇ ਕਿਹੜੇ ਪਿੰਡ ਤੋਂ ਆਇਆ।
ਆ ਪਰਦਾ ਨਾ ਸਾਰਾ।
ਬੱਬੂ ਜੀ, ਸਤਿ ਸ਼੍ਰੀ ਅਕਾਲ ਪਹਿਲੇ ਬੁਲਾਇਓ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਗੁੱਦਰੰਡੀ ਜੀ।
ਇੱਧਰ ਗੋਰਿਆ, ਸਤਿ ਸ਼੍ਰੀ ਅਕਾਲ। ਆਪਣਾ ਆਪਣਾ ਕਿਹੜਾ ਪਿੰਡ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਪਿੰਡ ਗੋਬਿੰਦਗੜ੍ਹ।
ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਪਿੰਡ ਦਾ ਪਤਾ, ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਪਿੰਡ ਦੱਸੋ ਜੀ ਕਿਹੜਾ ਹੈ?
ਆਪਣਾ ਪਿੰਡ ਚੱਕ ਜਮੀਰ ਸਿੰਗਲਾ।
ਤੁਸੀਂ ਜਾਣਾ ਬਾਹਲਾ ਹੋਣਾ, ਬਾਹਲਾ ਗੰਦ ਪਾਇਆ ਤੁਸੀਂ। ਕਿਹੜਾ ਪਿੰਡ ਆਪਣਾ? ਸਤਿ ਸ਼੍ਰੀ ਅਕਾਲ ਬੁਲਾਈ ਪਹਿਲੇ।
ਗੋਬਿੰਦਗੜ੍ਹ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੋਬਿੰਦਗੜ੍ਹ। ਸਤਿ ਸ਼੍ਰੀ ਅਕਾਲ। ਹਾਂ, ਤੁਸੀਂ ਜਨਾਬ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਕਲਰ ਤਾਂ ਆਪਣਾ ਹੀ ਦੁਬਾਰਾ ਆਉਣ ਵਾਲਾ ਵੈਸੇ।
ਕਮਲੀ ਨੰਦੀ, ਤੇਰੇ ਰਹਿ ਗਏ ਪੁੱਠੇ ਕੰਮ, ਤੇਰੇ ਮੈਂ ਰਹੇ ਪੁੱਠੇ ਕੰਮ ਉਹ ਹੀ।
ਵੀ ਤੂੰ ਤਾਂ ਕਿਵੇਂ ਗੋਰਾ ਗੇੜਾ ਮਾਰਿਆ? ਬੱਬੂ ਤੇਰਾ ਲਾ- ਤੈਨੂੰ ਰੱਖਣ ਵਾਸਤੇ ਲਿਆ ਕਿਵੇਂ ਲੱਗਣਾ ਹੀ ਇਹਦੇ ਨਾਲ?
ਹੈਂ?
ਹੋਰ ਆ ਬੱਬੂ ਤਾਂ।
ਲਾਲੇ ਤਲਾਂ ਦੇ ਆ ਆਪਣੇ ਜੀ।
ਮੇਰੀ ਗੱਲ ਸੁਣ ਲੈ, ਚਾਹੇ ਤੂੰ ਲੱਗ ਜਾ ਬੱਬੂ ਨਾਲ, ਚਾਹੇ ਲੱਗ ਜਾ ਮੇਰੇ ਨਾਲ, ਸੀਜ਼ਨ ਪੂਰਾ ਲਾਉਣਾ ਹੀ।
ਲੈ ਅੱਗੇ ਅੱਗੇ ਆਪਾਂ ਕਦੇ ਭੱਜਿਆ
ਭੱਜਣ ਭੱਜਣ ਵਾਲਾ ਕੰਮ ਨਹੀਂ ਵਿੱਚ।
ਹਾਂ,
ਕਿਸੇ ਦੀ? ਦੱਸ ਦੇ, ਦੱਸ ਦੇ, ਆਪਾਂ ਕਦੇ ਭੱਜੇ ਕਿਸੇ ਦੀ ਤੋਂ?
ਤੇ ਉੱਥੇ ਫਿਰ ਕਾ ਭੱਜਿਆ ਕੀ ਲੱਗਦਾ ਨਹੀਂ?
ਉਹ ਤਾਂ ਤੈਨੂੰ ਪਤਾ ਹੀ ਏ। ਉਹ ਤਾਂ- ਉਹ ਅੱਜ ਵੀਡੀਓ ਕਰ ਮੈਂ ਕਹਾਣੀ ਉਹਨੇ ਉਹਨੇ ਗੱਲ ਕਰਨਾ ਵੀਡੀਓ ਦਾ ਉਦਾਹਰਨ ਦੇਣ ਲੱਗਾ ਮੈਂ।
ਚਲੋ ਉਹ ਤਾਂ ਗੱਲਾਂ ਛੱਡ ਹੀ ਦੇ ਯਾਰ, ਉਹ ਉਹ ਨਾ ਨਾ, ਉਹ ਤਾਂ ਗੱਲਾਂ ਛੱਡ ਹੀ ਦੇ। ਹੂੰ ਹੂੰ
ਮੇਰੇ ਅੱਗੇ ਗੱਲ ਹੀ ਨਾ ਮੰਡੀ ਟਕਰਾ ਮੈਨੂੰ ਬੰਦਾ, ਨਾ ਮੇਰੀ ਜਾਨ ਦਾ ਨਾ ਪਛਾਣਦਾ ਸੀ।
ਅੱਛਾ।
ਆਂਦਾ ਆਂਦਾ ਯਾਰ ਬਿੱਟੂ ਦੀ ਵੀਡੀਓ ਵੇਖਣਾ ਨਾ ਵੀਡੀਓ ਜਾਣਾ ਮੈਂ ਹਾਂ ਨਾ ਨਾ ਆਂਦਾ ਵੀਡੀਓ ਵੇਖਦਾ ਲਾਲ ਮਸ਼ੀਨ ਵਾਲੀ, ਉਹਨੂੰ ਪੜਨਾ ਨਹੀਂ ਕਰਨਾ ਆਉਂਦਾ, ਲਾਲ ਦੱਸਾਂ ਲਾਲ ਮਸ਼ੀਨ ਆ,
ਹੂੰ
ਆਹ ਲਾਲ ਮਸ਼ੀਨ।
ਲਾਲ ਮਸ਼ੀਨ। ਆਂਦਾ ਭੱਜ ਤੂੰ। ਮੈਂ ਹਾਂ। ਆਂਦਾ ਗਲਤੀ ਤੇਰੀ ਹੀ ਬਣਾ ਹੀ।
ਚਿੱਟਾ ਰੰਗ ਦੱਸਿਆ, ਕੱਲਾ ਕੱਲਾ ਲਾਲ ਹੀ?
ਆਂਦਾ ਤੂੰ ਤੇਰੀ ਵੀਡੀਓ ਇੱਕ ਹੋਰ ਵੇਖੇ ਤੇ ਇੱਕ ਹੋਰ ਕੇਟੀ ਚੱਕੀ ਕਰਦਾ ਏ।
ਨਹੀਂ, ਕੱਲਾ ਲਾਲ ਰੰਗ ਪਿੱਛੇ ਚਿੱਟਾ ਹੀ ਨਾਲ?
ਚਿੱਟੀ ਲਾ ਰੱਖੀ।
ਚਿੱਟਾ ਨਹੀਂ ਆਏ, ਚਿੱਟੀ ਦਾੜੀ ਲੰਗ ਰੰਗ ਹੈ। ਚਿੱਟਾ ਹੈ ਕਿ ਲਾਲ ਹੀ?
ਦਾੜੀਆਂ ਦਾ ਚਿੱਟਾ ਨਹੀਂ ਹੋਣਾ।
ਉਹ ਉਹ ਦੱਸਦਾ ਰਹਿੰਦਾ ਸੀ ਸਾਰੀ ਵੀਡੀਓ ਅੰਦਰ ਤੇਰੀ ਗਲਤੀ ਨਹੀਂ ਗਈ।
ਨਹੀਂ, ਮੇਰੀ ਗੱਲ ਸੁਣ, ਪਹਿਲੇ ਤਾਂ
ਉਹਨੇ ਕੋ ਮਗਰ
ਚੱਲ ਹੁਣ
ਇਹ ਦੱਸ, ਪਹਿਲੇ ਤਾਂ ਇਹ
ਚਲਾਉਂਦਾ ਸੀ।
ਛੱਡ ਰੌਲਾ, ਹੁਣ ਹੁਣ ਲੱਗਣ ਬਾਰੇ ਕੀ ਵਿਚਾਰ ਹੈ?
ਦੱਸ ਇੱਧਰ, ਜਿੰਨੇ ਮੇਰੇ ਸਬਸਕ੍ਰਾਈਬਰ ਸਾਰੇ ਤੈਨੂੰ ਹੀ ਮਿਲਦੇ, ਮੈਨੂੰ ਅੱਜ ਤੱਕ ਨਹੀਂ ਕੋਈ ਬੰਦਾ ਮਿਲਿਆ, ਇਹਨੂੰ ਤੁਹਾਨੂੰ ਹੀ ਮਿਲਦੇ ਨੇ।
ਉਹ ਤਾਂ ਬੰਦੇ ਨਾਲ ਮਿਲਾ, ਉਹ ਤੈਨੂੰ ਬੰਦੇ ਨਾਲ ਮਿਲਾ ਵੀ ਲਿਆਵਾਂਗਾ।
ਨਹੀਂ, ਇੱਕ ਤੇਰਾ ਇੱਕ ਤੇਰਾ ਯਾਰ ਰਹਿੰਦਾ ਪੱਕੀ, ਇੱਕ ਤੇਰਾ ਨਾਂ ਯਾਰ ਰਹਿੰਦਾ।
ਉਹ ਤਾਂ ਗੱਲ ਠੀਕ, ਕਦੇ ਇਹ ਨਾ ਤੇਰਾ ਸਬਸਕ੍ਰਾਈਬਰ ਮਿਲਿਆ ਨਾ, ਕਦੇ ਵੀ ਫੋਨ ਆਵੇਗਾ ਨਾ ਤੂੰ ਨਾ ਤੇਰਾ ਸਬਸਕ੍ਰਾਈਬਰ ਮਿਲਿਆ, ਕਦੇ ਕੋਈ ਆਖੇਗਾ ਮੈਨੂੰ ਨਹੀਂ ਕਦੇ ਹੀ ਮਿਲਿਆ ਕੋਈ ਬੰਦਾ, ਪਤਾ ਕੀ ਗੱਲ ਹੈ।
ਇੱਕ ਤੇਰਾ ਸਬਸਕ੍ਰਾਈਬਰ ਉੱਥੇ ਕੰਮ ਦੇਗਾ, ਉਹਨੂੰ ਮਿਲ ਕੇ ਆਣਾ ਆਪਾਂ ਇੱਕ ਦਿਨ।
ਤੇ ਤੁਹਾਡੀ ਫਿਰ ਗੱਲਬਾਤ ਕਰਾਈਏ।
ਕਰਾ ਦੋ।
ਦੱਸ ਵੀ ਗੋਰਾ, ਕਰਨੀ ਗੱਲ ਇਹਦੇ ਨਾਲ, ਬੱਬੂ ਨਾਲ?
ਕਿਵੇਂ ਮਸ਼ੀਨ ਤੇ?
ਹੂੰ।
ਤੇ ਮਸ਼ੀਨ ਤੇ ਫਿਰ ਤੂੰ ਆਪੇ ਤੇਰੇ ਕੋਲ ਫਾਈਲ ਲੈ ਤਾਂ ਗਿਆ ਮੈਂ।
ਇੱਧਰ ਬੋਲ ਤਾਂ ਮੂੰਹ ਕਰ ਬੜਾ ਯਾਰ, ਉਹਦਾ ਮੇਰੇ ਮੂੰਹ ਕਰ, ਹੁਣ ਦੱਸ ਅਹ,
ਡਬਲ ਡਬਲ ਸਾਈ ਰਾੜ।
ਡਬਲ ਨਾਲ ਲਈ ਆਈ ਯਾਰ ਕੋਲੋਂ, ਡਬਲ ਨਾਲ ਲਈ ਏ।
ਕਿਵੇਂ? ਅੱਛਾ, ਮੇਰੀ ਗੱਲ ਸੁਣ ਲੈ, ਆਹ ਖੜੀ ਮਸ਼ੀਨ ਸਾਹਮਣੇ, ਠੀਕ ਹੈ?
ਹੁਣ ਕੰਮ ਹੀ ਰਹਿ ਗਿਆ ਤਾਂ।
ਆਪਾਂ ਨੂੰ ਕਾਰ ਬਣਾ ਦੇਣਾ ਹੈ। ਪਤਾ ਹੈ ਨਾ ਕਾਰ ਦਾ ਮਤਲਬ?
ਮਰੂਤੀ ਕਾਰ ਹੈ।
ਉਹਨੇ ਬੱਬੂ ਨੇ ਚਲਾਣਾ ਕਰਨ ਦੇ, ਇਕੱਠੀ ਚਲਾ ਦੇ।
ਹਾਂ, ਮੇਰੀ ਗੱਲ ਸੁਣ, ਇੱਕ ਤਾਂ ਇਹਦੀ ਇਹਦੀ ਆਪਾਂ ਸ਼ੀਟ ਬਦਲਣੀ ਹੈ, ਠੀਕ ਹੈ, ਪਹਿਲੇ ਨੰਬਰ 'ਤੇ।
ਹਾਂ, ਜਿਹੜੀ ਗੱਲ ਕੀਤੀ ਜਿਹੜੇ
ਚਲੋ ਉਹ ਤੋਂ ਕਿਹੜਾ ਕੰਮ ਹੈ ਪਹਿਲਾਂ।
ਦੂਜੇ ਨੰਬਰ 'ਤੇ ਆਪਾਂ ਬਣਾਉਣੀ ਇਹਦੀ ਛਤਰੀ ਨਵੀਂ, ਠੀਕ ਹੈ।
ਤੇ। ਹੂੰ
ਤੀਜਾ ਨੰਬਰ ਇੱਕ ਟਾਇਰ ਪਾਉਣਾ ਹੈ।
ਠੀਕ ਹੈ।
ਤੇ ਚੌਥਾ ਨੰਬਰ ਇਹਦਾ ਜਿਹੜੀ ਰਬੜ ਰਬੜ ਖਾਂਦੀ ਹੈ ਨਾ, ਉਹ ਕੱਪ ਲਿਆਂਦੇ ਪਏ ਨੇ ਮੇਰੇ ਕੋਲ, ਬੈਰਿੰਗ ਆਪਾਂ ਕਰਦੇ ਹਾਂ, ਰਬੜ ਵਾਲਾ ਤੰਦਾ ਹੀ ਖਤਮ ਕਰ ਦੇਣਾ, ਠੀਕ ਹੈ।
ਠੀਕ ਹੈ।
ਤੇ ਇੱਕ ਨੂੰ ਪੇਂਟ ਕਰਨਾ, ਕਿਹੜਾ ਕਰੀਏ?
ਇਹਦੇ ਨਾਲ ਦਾ ਹੀ।
ਇਹ ਨਹੀਂ ਕਰਨਾ।
ਹੁਣ ਲਾਲ ਆਈ ਨਵੇਂ ਮਾਡਲ ਨਹੀਂ ਵੀ।
ਹੈਂ?
ਕਿਉਂ?
ਲਾਲ ਚਿੱਟੀ।
ਲਾਲ ਚਿੱਟੀ ਨਵੇਂ ਮਾਡਲ ਜਾਣ।
ਫਿਰ ਕੀ, ਇਹੀ ਮਾਰਦੇ ਇਹੀ।
ਕਿਹੜਾ? ਇਹੀ ਮਾਰਦੀ ਹੈ ਇਹ ਤਾਂ ਫਿਰ ਰੰਗ ਹੀ ਗਈ, ਫਿਰ ਫੁਹਾਰ ਹੀ ਲੱਗਣਾ ਇੱਕ ਦਿਨ, ਫਿਰ ਤਾਂ ਉਹ ਕੰਮ ਦਾੜੇ ਵਾਲੇ ਬਣਨਾ, ਮਾੜਾ ਮੋਟਾ ਫੁਹਾਰਾ ਹੀ ਲੱਗਣਾ ਉੱਤੇ।
ਹੋਰ ਫਿਰ ਕੀ ਹੈ, ਇਹੀ ਮਾਰਦੇ। ਲਾਲ ਸਹੀ, ਲਾਲ ਆਈ ਨਵੇਂ ਮਾਡਲ ਬੜੀ ਸੋਹਣੀ ਥੋੜੀ ਜਿਹੀ ਚੇਂਜ ਆ ਹੋ ਜਾਂਦੀ। ਰੰਗ ਤਾਂ ਬਹੁਤ ਪਿਆ।
ਤੇ ਉਹ ਜਿਹੜੀ ਆਪਾਂ ਮਸ਼ੀਨ ਹੈ ਕਿ ਤੁਸੀਂ ਕਹਿੰਦੇ ਵੇਖਣ ਜਾਣਾ, ਉਹਦਾ ਕੀ ਬਣਿਆ ਫਿਰ?
ਉਹ ਜਾਣਾ ਸੀ ਵੇਖਣ ਤੇ ਟਾਈਮ ਨਹੀਂ ਅੱਜ ਮਿਲਿਆ।
ਵਾਟ ਹੈ ਹਨਾ?
ਵਾਲ ਇੱਕ ਦੂਰ ਮਲੋਟ ਸੀਗੀ।
ਇਹ
ਅੱਛਾ, ਤੇ ਤੇ ਕਰੋ ਬਹਾਨਾ ਬਣਾ ਲਾ ਵੀ ਇੱਥੇ ਕਰ- ਸ਼ਾਮ ਕਰ ਲਾ, ਪੱਠੇ ਪੁੱਠੇ ਪੈ ਜਾਣੇ, ਚੱਲ ਨਜ਼ਾਰੇ।
ਤੇ ਤਾਂ ਕਰਕੇ ਫਿਰ ਅਸੀਂ ਕੈਂਸਲ ਕਰਤਾ।
ਠੀਕ ਹੈ, ਨਾਲ ਬੱਬੂ ਨੂੰ ਨਾਲ ਲਈ ਫਿਰਦਾ, ਤੂੰ ਤਾਂ ਘਰੇ ਰਹਿ ਪੈਂਦਾ, ਤੇਰਾ ਨਾਲ ਕੀ ਕੰਮ ਹੈ?
ਮੈਂ ਪੱਠੇ ਪਾਏਗਾ ਫਰੀ ਰਵੀ ਦਾ।
ਪੱਠੇ ਪੁੱਠੇ ਨਹੀਂ ਪਾਉਂਦੇ ਹੁੰਦੇ ਜੀ?
ਨਾ।
ਨਹੀਂ, ਚੰਗੀ ਗੱਲ ਹੈ, ਇਕੱਠੇ ਰਹਿੰਦੇ ਨਹੀਂ ਵੀ।
ਹੂੰ।
ਤੇ ਹੁਣ ਗੋਰਾ ਕਦੋਂ ਲੱਗੀ ਫਿਰ ਮਸ਼ੀਨ ਨੂੰ?
ਮੈਂ ਵਿਹਲਾ ਹੀ ਹਾਂ, ਮੇਰੇ ਕੋਲ ਲੈ
ਨਹੀਂ, ਸਵੇਰੇ ਨੇ ਤੇ ਝੋਨਾ ਝੋਨਾ ਲਾ ਲਾ ਚਾਰ ਦਿਨ ਫਿਰ।
ਉਹਨਾਂ ਅੱਗੇ ਮੈਂ ਕਹਾ ਛੜਾਈ ਏ।
ਅੱਛਾ, ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਇਧਰ ਸਾਹਮਣੇ ਚੈੱਕ ਕਰੋ ਆਪਣੇ ਹੈਂ ਵੀ ਆ ਬਾਰਿਸ਼ ਦੇ ਤੁਹਾਨੂੰ ਦਿਖਾਦੇ ਕਾਰਨਾਮੇ।
ਬੱਬੂ ਲੱਗ ਲਈ ਬਾਹਰ ਕੀ
ਦੇਖੋ ਜੀ, ਝੋਨਾ ਆਪਣੇ ਲੱਗੇ ਨੂੰ ਅੱਜ ਤਕਰੀਬਨ ਦਸ ਤੋਂ ਪੰਦਰਾਂ ਦਿਨ ਹੋ ਗਏ ਆ ਤੇ ਬਹੁਤ ਜ਼ਿਆਦਾ ਬਾਰਿਸ਼ ਪਈ। ਦੇਖੋ, ਵੱਟ ਵੁੱਟ ਕੋਈ ਵਗੈਰਾ ਨਹੀਂ ਦਿਖਦੀ। ਉਹ ਸਾਹਮਣੇ ਝੋਨਾ ਤੁਹਾਨੂੰ ਦਿਖਾ ਰਿਹਾ ਵੀ ਯਾਨੀ ਕਿ ਪੂਰਾ ਨੁਕਸਾਨ ਹੋ ਗਿਆ। ਵੀ ਵੇਖੋ ਸਾਹਮਣੇ ਜਿਹੜਾ ਆਪਣਾ ਵਿੱਚ ਦੀ ਡੇਢ ਕਿੱਲਾ ਦੁਬਾਰਾ ਵੀ ਲੱਗਣਾ ਲੱਗ ਸਕਦਾ, ਕਿਉਂਕਿ ਉਹਦੇ ਵਿੱਚ ਜਾਲਾ ਹੀ ਬਣ ਬਣ ਕੇ ਉੱਪਰ ਇੱਧਰ ਆਪਣੇ ਤਿਆਰ ਹੈ ਝੋਨਾ। ਪਾਣੀ ਦੇਖ ਲਓ ਤੁਸੀਂ ਕਿੰਨਾ ਹੋ ਗਿਆ ਹੋਊਗਾ। ਹੋਰ ਤੈਨੂੰ ਗੱਲਬਾਤ ਆਉਂਦੀ ਗੋਰਿਆ ਕੋਈ?
ਹੋਰ ਮੈਂ ਪੁੱਛੇ ਕਿੰਨੇ ਲੈਂਦੇ, ਮੈਂ ਕਿੰਨੇ ਲੈਂਦੇ
ਹੈਂ? ਮੋਬਾਈਲ ਤਾਂ ਆਪਾਂ ਲੈਣਾ ਚਾਲੀ ਕੁ ਹਜ਼ਾਰ ਦਾ। ਠੀਕ ਹੈ।
ਨਹੀਂ, ਹੁਣ ਕਿਵੇਂ ਲਵਾ ਤੇ ਫਿਰ ਕੀ ਜਾਂਦਾ?
ਕਿ ਮੇਰੇ ਨਾਲ ਲੱਗਾ ਹੈ।
ਉਹਦਾ ਮੈਂ ਤੇ ਬਿੱਟੂ ਨਾਲ ਹਟ ਕੇ ਤੇਰੇ ਨਾਲ ਲੱਗ ਜਾਣਾ।
ਕਿਵੇਂ ਕਿਵੇਂ?
ਲੱਗਣ ਦੇ ਲੱਗਦਾ ਤਾਂ ਲੱਗਣ ਦੇ ਲੱਗਦਾ ਤਾਂ
ਲੱਗ ਲਵਾ ਦੇ।
ਪਹਿਲੇ ਹਟ ਕੇ ਲੱਗ ਜਾਗੇ ਇੱਧਰ ਇੱਧਰ
ਕਿਧਰ?
ਆ ਲੱਗ ਜਾਣਾ।
ਉਹ ਫਿਰ ਤੁਸੀਂ ਆਹ ਆਹ ਹਾਂ, ਹੁਣ ਮੈਂ ਤੇਰੇ ਨਾਲ ਹਾਈ ਲਈ
ਲਾਂਬੂ ਨੂੰ ਪੁੱਛ ਲਓ।
ਨਾਲ ਪੱਕੀ ਗੱਲ ਕਰ ਤੂੰ।
ਗੱਲ ਪੱਕੀ ਪਤੀ ਕਰੇ ਹਾਈ ਤੇ ਗੱਲ ਕੋਈ ਨਹੀਂ।
ਸਾਈ ਮੋੜ ਦਿੰਦੇ ਆਪਾਂ।
ਹੂੰ।
ਹੂੰ
ਆ ਆ ਹਿੰਦ ਨਾਲ ਗਾ ਤੇਰੇ ਨਾਲ ਲਾਂਦਾ ਵੱਟੇ ਨਾਲ ਵੱਟੇ ਨਾਲ ਲਾਉਣਾ, ਵੱਟੇ ਨਾਲ ਲਾ ਕੌਣ ਨਹੀਂ ਲੜਦੇ, ਉਹਨਾਂ ਦੇ ਨਾਲ ਫਰਕ ਹੀ ਬੜਾ ਹੈ।
ਇਸ ਜਾਣੀ ਕਿ ਵੱਟੇ ਨਾਲ ਉਹ ਉਹ ਫਿਰ ਉਹ ਉਹ ਵੀ ਉਠਾਣੀ ਤੇ ਫਿਰ ਉਹਨਾਂ ਨਾਲ ਲੜ ਪਏ ਆਪਸ ਵਿੱਚ ਤੇ ਫਿਰ ਦੋਵੇਂ ਘਰੇ ਫਰਕ ਤਾਂ ਹੈਗਾ।
ਲਾਂਬੂ ਨੂੰ ਪੁੱਛ ਲਓ ਜੇ ਹੈ ਬੱਬੂ, ਲਾਂਬੂ ਨੂੰ ਪੁੱਛ ਲਓ ਜੇ।
ਹੂੰ ਲਾਂਬੂ ਨਾਲ ਲੱਗ ਜਾ।
ਨਹੀਂ, ਇਹ ਉਹ ਲਾਂਬੂ ਨਹੀਂ, ਸਾਡਾ ਲਾਂਬੂ।
ਬੱਬੂ ਨਾਲ ਲਾ ਪੁੱਛ ਲੈ, ਇੱਕ ਦਿਨ ਵੀ ਕਦੇ ਬੋਲੇ ਸੀ, ਇੱਕ ਦਿਨ ਵੀ ਕਦੇ ਪੁੱਛ ਲੈ ਨਾ ਪੁੱਛ ਲੜੇ ਆਪਣੇ ਕਦੇ
ਉਵੇਂ ਜਮਾਂ ਨਹੀਂ ਬੋਲਦੇ ਆਪਸ ਵਿੱਚ।
ਮੇਰੇ ਨਾਲ ਲੜੇ ਤਾਂ ਨਹੀਂ ਆਪਾਂ।
ਨਹੀਂ, ਇਹ ਲੜ ਉੱਦਾਂ ਬੋਲੇ ਨਹੀਂ ਕਦੇ ਵੀ।
ਪੁੱਛ ਲੈ ਲੜੇ ਕਦੇ।
ਇੱਕ ਦੂਜੇ ਨੂੰ ਬੁਲਾਵੇ।
ਉਹ ਡਰਾਈਵਰ ਲੜ ਪੈਂਦੇ ਆ ਜਾ, ਉਹ ਤਾਂ ਫਿਰ ਮਾੜਾ ਟੀਪ ਕਾ ਮਾੜਾ ਹੋਈ ਹੁੰਦਾ ਹੁੰਦਾ
ਲੜਨ ਨਹੀਂ ਤੁਹਾਡਾ ਬੋ- ਅੱਛਾ, ਇਹ ਤਾਂ ਨਹੀਂ, ਉਹ ਇਹ ਬੋਲੇ ਨਹੀਂ ਯਾਰ, ਬੁਲਾਉਂਦੇ ਵੀ ਨਹੀਂ ਇੱਕ ਦੂਜੇ ਨੂੰ।
ਦੁੱਗਲ ਨੂੰ ਪੁੱਛ ਲਓ, ਦੁੱਗਲ ਲੱਗਣਾ ਚਾਹੁੰਦਾ ਹੈ।
ਹਾਂ।
ਦੁੱਗਣਾ ਲੱਗਣਾ।
ਤੈਨੂੰ ਵਿਖਾਣਾ ਇਹਦੇ ਨਾਲ।
ਤੁਸੀਂ ਵੀ ਕੋਈ ਗੱਲ ਕਰਨਾ ਚਾਹੁੰਦੇ ਹੋ ਕਿ ਬਸ? ਹੈਂ?
ਅੱਛਾ, ਔਰਾ ਹੀ ਬਾਹਰ ਆਏ।
ਹੈਂ?
ਅੱਛਾ, ਮੈਨੂੰ ਪਹਿਲਾਂ ਦੱਸੋ ਤੇ ਜਾਏ ਬੱਬੂ ਨਾਲ ਲੱਗ ਜਾਣਾ, ਲੱਗ ਜਾਣਾ।
ਕੀ ਹੈ? ਕੀ ਹੋ ਗਿਆ? ਹੂੰ ਲੱਗ ਜਾਗਾ ਪੈਸੇ
ਹੋਰ ਪੈਸੇ ਫਿਰ ਕੀ, ਪੈਸੇ ਜਿੰਨੇ ਮਰਜ਼ੀ ਦੇ ਦੇਵੇ।
ਤੇ ਜੇ ਦੂਜੇ ਵੇਲੇ ਇਤਰਾਜ਼ ਕੀਤਾ ਫਿਰ?
ਕੌਣ ਫਿਰ ਕੀ ਹੈ,
ਨਹੀਂ, ਇਹ ਤੈਂ ਤੂੰ ਦੱਸ ਵੀ ਵੀ ਯਾਰ ਇਹ ਬੰਦਾ
ਤਰਾਜ ਕਾਹਦਾ?
ਗੋਰੇ ਇਸ ਤਰ੍ਹਾਂ ਬਣਾਉਣੀ,
ਆਪਣਾ।
ਕੰਮ ਕਰਨਾ ਯਾਰ ਆਪਾਂ।
ਹੂੰ
ਤਰਾਜ ਉਹਨੂੰ ਲੱਗੀ ਉਹ।
ਗੋਰੀ ਦਾ ਮਥਾ ਇਸ ਤਰ੍ਹਾਂ ਬਣਾਉਣੀ ਮਠਾੜੂ।
ਕਿਸ ਤਰ੍ਹਾਂ?
ਉਹ ਤਾਂ ਫੈਸਲਾ ਹੋ ਗਿਆ ਕਿ
ਹਾਂ, ਸਹੀ ਗੱਲ।
ਨਹੀਂ ਪੁੱਛ।
ਅਰਵਿੰਦਰ, ਇਹ ਕਿੱਥੇ ਵੇਖੀ ਆ ਮਸ਼ੀਨ?
ਇਹ ਆਪਾਂ ਇੱਥੇ YouTube ਦੇ ਵੇਖੀ।
ਨਹੀਂ, ਇਹਦੀ ਕਾਪੀ ਬਣਾਣੀ, ਇਹਦੀ ਕਾਪੀ ਤੇ ਹਰੇਗੀ ਗਈ ਪਹਿਲੇ।
ਕਾਪੀ ਹੈਗੀ ਤਾਂ ਹੈ, ਬਾਕੀ ਬਾਹਰ ਰੰਗ ਰੂੰਗ ਕਰਕੇ।
ਸਟਿੱਕਰ ਇਹਦੇ ਨਾਮ ਤੇ ਲਾਣੇ ਨੇ।
ਨਹੀਂ, ਸਟਿੱਕਰ ਅਰਵਿੰਦਰ ਤੇ ਲਾਣੇ
ਹਾਂ, ਉੱਥੇ ਮਸਾੜੂ ਲਿਖਾ ਦੇਣਾ।
ਨਾ ਨਾ, ਮਠਾੜੂ ਦੇ।
ਨਾਲੇ ਨਾਲ ਮਠਾੜੂ ਉੱਤੇ ਲਿਖਾ ਦੇਣਾ।
ਉਹ ਯਾਰ ਸਟਿੱਕਰ ਐ ਇਹਦੀ ਸ਼ੇਪ 'ਚ ਬਣਾਵਾਂਗੇ ਨਾ।
ਸਟਿੱਕਰ ਇਦਾਂ ਇਦਾਂ ਬਣਾਉਣੇ ਨੇ।
ਸ਼ੇਪ ਜਿੰਨੀ ਮਰਜ਼ੀ ਪਾ ਮਠਾੜੂ ਲਾ ਲੈ, ਕਿ ਨਾ ਸਟਿੱਕਰ ਚੰਗੇ ਨਹੀਂ ਲੱਗਦੇ।
ਇਹ ਸ਼ੀਲਡ ਤੇ ਹੈ ਹੀ ਨਹੀਂ ਬਣਾ ਦੇਣਾ।
ਹੂੰ।
ਇਹ ਸ਼ਿਲਡਾ ਸ਼ਿਲਡਾ ਨੇ ਚਾਰਜ ਨਾਲ ਡੈਕੋਰੇਸ਼ਨ ਨਹੀਂ ਕਰਦੇ।
ਆਪਾਂ ਸਟਿੱਕਰ ਲਾਵਾਂਗੇ ਨਾਭੇ,
ਇਹਨਾਂ ਲੀਕ ਹੈ, ਚਲੋ ਮਾਰਨਾ ਪੈਣਾ।
ਮੈਂ ਵੀ ਇਹਦੇ ਲਿਆਣੇ ਨੇ।
ਨਾਭੇ ਲਾਵਾਂਗੇ ਰੇਡੀਅਮ ਟੇਪ ਦੇ ਜਿਹੜੇ ਚਮਕਣ ਵਾਲੇ।
ਨਾਪੇ ਨਾਪੇ ਕੱਲਾ ਦੇ ਉਹ।
ਮੇਰੀ ਗੱਲ ਸੁਣ ਲੈ, ਉਹ ਫੈਕਟਰੀ ਜਾ ਕੇ ਨਾ ਇੱਕ ਤਾਂ ਲੈਣੇ ਪੰਜ ਸਟਾਫ ਕਰ, ਇੱਕ ਲੈਣੇ ਕਰੈਂਕਾਂ, ਇੱਕ
ਹੂੰ। ਕਰੈਂਕ
ਮਸ਼ੀਨ ਤਾਂ ਉਹ ਬੜਾ ਬੜੀ ਬਣਾ ਜੇ ਐਮ ਜੀ ਕਿਹੜੀ ਹੈ, ਬੜੀ ਸੋਹਣੀ ਮਸ਼ੀਨ ਹੈ।
ਸਟਿੱਕਰ, ਇੱਕ ਪੇਂਟ ਵੀ ਲਈ ਆਵਾਂਗੇ।
ਪੇਂਟ ਵੀ ਉੱਥੋਂ ਲੈ ਕੇ ਆਵਾਂਗੇ।
ਜੇ ਐਮ ਬੀ
ਹਾਂ ਨਾ, ਬੜੀ ਸੋਹਣੀ
ਕਿਹੜੀ
ਪੇਂਟ ਵੀ ਉੱਥੋਂ ਲੈ ਕੇ ਆਵਾਂਗੇ।
ਪੇੜ ਜਲਾਲਾਬਾਦ ਲੈ ਲਾਂਦੇ।
ਜੇ ਐਮ ਜੀ ਕਿਹੜੀ ਹੈ, ਬੜੀ ਸੋਹਣੀ ਮਸ਼ੀਨ ਹੈ ਨਾ
ਲੈਣੀ ਆ?
ਨਹੀਂ, ਉੱਥੋਂ ਬਣ ਜਾਣਾ ਵਧੀਆ।
ਬਣਾ ਦੇ।
ਚੱਲ ਉੱਥੋਂ ਲੈ ਆਓ।
ਉੱਥੋਂ ਠੀਕ ਹੈ। ਇੱਕ ਆਪਾਂ ਇੱਥੇ ਵੇਖੇ ਸੀ ਮੋਗੇ।
ਮੋਗੇ ਕਿਵੇਂ ਸਟਾਫ ਕਰ ਉਹ ਬੜੇ
ਆਹੋ, ਤੇ ਜੋ ਆਪਾਂ ਨੂੰ ਜੇ ਸੱਤ ਅੱਠ ਹਜ਼ਾਰ ਦੇ ਮਿਲ ਜਾਣ ਕਰੈਂਕਾਂ ਤੇ ਸਟਾਫ ਕਰ ਨਵੇਂ ਦੇ ਗਏ ਸੀ ਉਹ।
ਕਿ ਸਟਾਫ ਕਾ ਥੋੜਾ ਨਾ ਦੇਣੇ ਨੇ ਕੱਲੇ, ਦੂਜਾ ਸਟਾਫ ਕਰ ਦਸ ਹਜ਼ਾਰ ਮੰਗਦੇ ਸੀ ਨਾਲ।
ਉਹ ਮੰਗਦੇ ਦੇਖੇ ਕੋਈ ਯਾਰ ਅੱਧਾ ਇੱਧਰ ਉੱਧਰ ਹੋ ਜਾਏਗਾ।
ਉਹ ਵੇਖਿਆ ਨਹੀਂ ਬੋਲਦਾ ਕਿਵੇਂ ਸੀ, ਉਹਨੂੰ ਕੀ ਆਂਦਾ ਸੀ ਉਹ, ਉਹਨੂੰ ਆਂਦਾ ਇਹਨੂੰ ਉਹ ਕੀ ਆਂਦਾ ਸੀ ਨਾਲ
ਉਹਨੂੰ ਕੀ ਪਤਾ, ਪਤਾ ਤਾਂ ਉਹਨੂੰ ਹੈ ਯਾਰ ਦੂਜੇ ਨੂੰ। ਮੇਰੀ ਗੱਲ ਸੁਣ, ਜੇਕਰ ਆਪਾਂ ਨੂੰ ਦਸ ਹਜ਼ਾਰ ਚ ਮਿਲ ਜਾਣ ਨਾ
ਦਸ ਹਜ਼ਾਰ ਮੈਂ ਕਿਹਾ ਸਿੱਧੇ ਦੇ ਦੇ।
ਤੇ ਪੰਦਰਾਂ ਦਾ ਹੀ ਆਪਣਾ ਬਣ ਜਾਣਾ, ਹਾਫ ਤਾਂ ਉੱਥੇ ਹੀ ਆ ਜਾਣਾ ਪੰਦਰਾਂ ਹਜ਼ਾਰ ਚ।
ਦਸ ਹਜ਼ਾਰ ਦੇ ਨੂੰ ਕਿਹਾ ਸਿੱਧੇ ਦੇ ਦੇ, ਕਿਹਾ ਨਹੀਂ ਸੀ।
ਆਹੋ, ਕੀ ਆਂਦਾ ਸੀ?
ਫਿਰ ਕੀ ਆਂਦਾ ਸੀ? ਨਾ ਨਾ ਨਾ, ਇਵੇਂ ਤਾਂ ਕਰਨਾ ਅਸੀਂ ਦਿੰਦੇ ਹੀ ਨਹੀਂ। ਕੀ ਕਹਿੰਦਾ ਸੀ? ਅਸੀਂ ਦਿੰਦੇ ਹੀ ਨਹੀਂ।
ਫਿਰ ਹੁਣ ਫਿਰ ਉੱਥੇ ਲਿਆਈਏ।
ਫੇਰ ਹੁਣ ਤੇ ਉੱਥੋਂ ਲੈ ਆਓ।
ਤੁਹਾਡੀ ਮੈਂ ਕੋਈ ਚੀਜ਼ ਅੜੀ ਪਈ ਉੱਥੇ ਜਿਹੜੇ ਤੋਂ ਉਹਨਾਂ ਨੂੰ ਉੱਥੇ ਲਿਆਈਏ।
ਨਾ ਨਾ ਨਾ, ਉਹ ਨਹੀਂ ਗਾੜੀ ਦੀ ਨਹੀਂ ਗੱਲ।
ਹੋਰ ਹੋਰ
ਅਸੀਂ ਤਾਂ ਗਏ ਤਾਂ ਸਪੈਸ਼ਲ ਵੀ ਜਾ ਸਕਨੇ ਹਾਂ। ਅਸੀਂ ਤਾਂ ਮਸ਼ੀਨ ਖੋਲਣੀ, ਸਾਨੂੰ ਤਾਂ ਜਿਹੜੀ ਚੀਜ਼ ਮਾੜੀ ਲੱਗੀ ਅਸੀਂ ਤਾਂ
ਫਿਰ ਦੱਸ ਦੇ, ਫਿਰ ਮੈਂ ਵੀ ਜਾਣਾ, ਫਿਰ ਲਈ ਆਵਾਂਗੇ, ਸਮਾਨ ਲੈ ਆਵਾਂਗੇ।
ਹਾਂ ਉੱਥੋਂ ਲੈ ਤੂੰ ਕਿੰਨ
ਉਹਦੇ ਕੋਲ ਇੱਕ ਸਟਿੱਪਣੀ ਲਈ ਯਾਰ, ਇਸ ਤਰ੍ਹਾਂ ਬਣੀ ਤਣੀ ਜਿਵੇਂ ਪੰਜਾਂ ਸਟਿੱਪਣੀ ਆਪਣੇ ਆਪਣਾ ਕੰਮ ਦੇ ਜਾਗੇ ਹਨਾ, ਅੱਧੇ ਰੱਖੀ ਲਿਆਵਾਂਗੇ ਉੱਪਰ।
ਉਹ ਇੱਥੋਂ ਲੈ ਜਲਾਲਾਬਾਦ ਤੋਂ, ਉੱਥੇ ਹੈਗੀ ਦੁਕਾਨ ਜਲਾਲਾਬਾਦ ਹੈਗੀ ਏ।
ਕਿੰਨੇ ਕੋਲੋਂ? ਚੈਨੇ ਕੋਲੋਂ?
ਉਹ ਦੂਜੇ ਜਿੱਥੇ ਆਪਾਂ ਕੱਲ ਜਾਣਾ ਹੈ
ਫਲੀਆਂ ਵਾਲੇ
ਆਹੋ,
ਉਹ ਨਾ ਚੱਲਦਾ ਹਮਾਂ ਦੇ ਤਨੇ
ਉੱਥੇ ਹੈਗੀ ਦੁਕਾਨ।
ਰਿਮ ਅਸੀਂ ਵੀ ਲੈ ਕੇ ਆਣੇ ਨੇ ਬਿੱਟੂ।
ਆਰਐਮ ਅਸੀਂ ਵੀ ਲਿਆਉਣੇ
ਤੂੰ ਕਿਹੜੇ ਲੈਣੇ?
ਉਹਨੂੰ ਉਹਨੂੰ ਰਿਮਾਂ ਦਾ ਪੁੱਛਣਾ ਰੇਟ ਆਪਾਂ।
ਆਰਐਮ ਅਸੀਂ ਵੀ ਲਿਆਉਣਾ ਸ਼ਾਇਦ ਬਣ ਗਿਆ ਤਾਂ ਸ਼ਾਇਦ ਕੱਲ ਆਪਾਂ ਰੱਖੀ ਲਈਏ
ਸਾਡੇ ਮਠਾੜੂ ਦਾ ਟੁੱਟਾ ਪਿਆ ਦਾਗੀ ਹੋਇਆ।
ਕਿੱਥੋਂ?
ਉਹ ਔਲਖਾਂ ਤੋਂ।
ਚੱਲ ਵੇਖ ਲਾਂਗੇ।
ਔਲਖਾਂ ਦਾ ਨਹੀਂ ਮਿਲਣਾ,
ਫਿਰ ਜਿਪਸੀ ਤੇ ਜਾਣਾ ਕੱਲ ਨੂੰ।
ਹੈ ਕਿਉਂ?
ਔਲਖਾਂ ਦਾ ਨਹੀਂ ਮਿਲਣਾ। ਉਹ ਟਰੈਕਟਰ ਬਣਦੇ ਨੇ, ਮਸ਼ੀਨਾਂ ਥੋੜ੍ਹਾ ਬਣਦੇ ਨੇ।
ਤੇ ਇੱਕ ਪਟਿਆਲੇ ਹੈਗੀ ਏ ਕੁਆਲਿਟੀ,
ਅੱਗ ਇੱਥੋਂ ਮਿਲਣਗੇ ਦੂਜੇ ਤੋਂ।
ਮੇਰੇ ਕੱਲਾ ਰੇਮ ਨਹੀਂ, ਆਪਾਂ ਬਣਿਆ ਤਣਾ ਲਈਏ ਜਗਾੜਾ।
ਉਹ ਵੀ ਮਿਲ ਜਾਏਗਾ। ਆ ਜਲਾਲਾਬਾਦ ਹੈਗੀ ਦੁਕਾਨ ਹੈ, ਜਲਾਲਾਬਾਦ ਜਲਾਲਾਬਾਦ ਵਾਧੂ ਮਸ਼ੀਨਾਂ ਪਰ।
ਹਾਂ, ਉੱਥੋਂ ਲੈ ਆਈਏ।
ਨਹੀਂ ਲੱਗਣਾ।
ਆਪਾਂ ਸਵੇਰੇ ਚੱਲਾਂਗੇ ਜਲਾਲਾਬਾਦ, ਇਧਰਲਾ ਵਾਇਆ ਨਾਲੇ ਮੋਟਰਸਾਈਕਲ ਲਈ ਚੱਲਾਂਗੇ।
ਉਹ ਦੱਸ ਫਿਰ ਗੋਰੀ, ਕਦੋਂ ਲੱਗੀ ਮਸ਼ੀਨ ਨੂੰ?
ਕੀ? ਬੱਬੂ ਜਦੋਂ ਆਖਾ ਲੱਗ ਚਲਾਵੇ,
ਉਹ ਵਿੱਚ ਆਦਾ ਠੰਡਾ ਪਿਆ ਉਹਨੇ ਉਹ ਆ
ਹੈਂ
ਬੱਬੂ ਜਦੋਂ ਆਖਾ ਲੱਗ ਚਲਾਵੇ।
ਹਾਂ, ਉਹਨੇ ਉਧਰ ਲੱਗਣਾ।
ਮੇਰਾ ਨਾ ਲੱਗੇ ਹੋਏ, ਤੂੰ ਆਦਾ ਹੋਰ ਬੰਦਾ ਲਾ, ਤੂੰ ਦੁੱਗਲ ਰੱਖ ਲੈ ਦੁੱਗਲ ਨੂੰ।
ਬੱਬੂ, ਕਦੋਂ ਲੱਗੀ ਅਸੀਂ? ਕਦੋਂ ਲੱਗੇ ਅਸੀਂ? ਕਿਹਨੂੰ? ਦੁੱਗਲ ਨਾਲ ਕੈਂਚੀਆਂ ਵਾਲੇ ਜਾਣੇ ਨਾਲ ਡੱਬਾ ਵਾਲਾ ਜਾਵੇਗਾ।
ਅਸੀਂ ਆਪ ਖੋਲਣੀ ਹੈ ਭਲਕੇ ਪਰਸੋਂ,
ਬਲੇਡ।
ਹੈਂ, ਉਹਨੇ
ਵਧੀਆ ਹੈ।
ਇਹ ਚੱਲ ਸਾਡਾ ਬਾਪੀ ਚ ਰਲਿਆ ਯਾਰ, ਸਾਡਾ ਉਹਦੇ
ਕਿਵੇਂ ਪੀ ਤਾਂ
ਭਲਕੇ ਪਰਸੋਂ ਹੀ
ਇਹਨੂੰ ਮਸ਼ੀਨ
ਤੇਰੇ ਤੇਰੇ ਕੋਲ ਬੰਦਾ ਪੱਕਾ ਹੈਗਾ ਹੀ ਇੱਕ।
ਉਹ ਤਾਂ ਕਰਤਾਰ ਤੇ ਚਲਾਵੇ ਦਾ।
ਤੰਨੇ ਰੱਖ ਲੈ, ਤੰਨੇ ਰੱਖ ਲੈ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਤੂੰ ਆਪਦੇ ਬੰਦਿਆਂ ਨਾਲ ਐਡਜਸਟਮੈਂਟ ਕਰ
ਹੂੰ ਹੂੰ।
ਕਿਹੜੇ ਹੋਈ ਪਈ
ਉਹਨਾਂ ਨਾਲ। ਕਦੋਂ ਹੋਈ ਹੈ?
ਕਿਹੜੇ ਬੰਦੇ ਨਾਲ? ਸਾਡੇ ਬੰਦੇ?
ਹੂੰ, ਕਦੋਂ ਹੋਈ ਹੈ?
ਉਹ ਹੋਈ ਪਈ ਏ ਆ, ਹੋਈ ਪਈ ਬਸ।
ਹੈਂ,
ਕਿਹੜੇ ਬੰਦੇ ਸਾਡੇ?
ਉਹ ਆਹੋ,
ਅੱਛਾ,
ਜਦੋਂ ਅਸੀਂ ਇਹ ਕਾਰ ਬਣਾ ਦਿੱਤੀ ਤੇ ਫਿਰ ਲੋੜ ਹੀ ਨਹੀਂ ਕਿਤੇ ਜਾਣ ਦੀ।
ਤੇ ਉਹ ਕਹਿੰਦਾ ਐਤਕੀ ਲੱਗਣਾ ਤੇਰੇ ਨਾਲ ਏ ਅਹ ਗੋਰੀ।
ਕੌਣ ਐ?
ਹੋਰ ਸੱਚੀ।
ਸਹੀ ਦੱਸੀ। ਫਿਰ ਪੰਦਰਾਂ ਤੂੰ ਮੈਨੂੰ ਦੇਵੇਂਗਾ, ਹੈਂ? ਤੇ ਸੱਤ ਲੱਖ, ਸਾਢੇ ਸੱਤ ਲੱਖ, ਪੰਦਰਾਂ ਮੈਨੂੰ ਦੇਵੇਂਗਾ ਤੇ ਤਿੰਨ ਹਜ਼ਾਰ, ਤਿੰਨ ਛੇ ਉਹਨੂੰ ਦੇਵੇਂਗਾ, ਪੰਦਰਾਂ ਛੇ ਇੱਕੀ, ਫਿਰ ਮਗਰ ਤੇਰਾ ਕਿੰਨੇ ਛੱਡਣਾ?
ਹੈਂ, ਕਿੰਨੇ ਵਜੇ?
ਮਗਰ ਕਿੰਨੇ ਬਚੇ? ਕਿੰਨੇ ਚ ਲੱਗੇਗਾ?
ਉਹ ਤਾਂ ਭਾਵੇਂ ਤੂੰ ਇੱਥੇ ਰਵੇਂ ਤੇ ਭਾਵੇਂ ਤੇਰੇ ਨਾਲ ਰਵੇਂ, ਤੇ ਪੈਸੇ ਤਾਂ ਦੇਣੇ ਹੀ ਪੈਣੇ ਨੇ।
ਹਾਂ, ਪੈਸੇ ਤਾਂ ਦੇਣੇ ਹੀ ਪੈਣੇ ਨੇ।
ਕਿਵੇਂ?
ਤੂੰ ਕਿਹੜੇ ਮਾਫ ਕਰ ਦੇਣੇ ਨੇ?
ਕਿੰਨੇ?
ਤੂੰ ਤੂੰ ਗੋਰੀ ਨੂੰ ਤੂੰ ਕਿਹੜੇ ਮਾਫ ਕਰ ਦੇਣੇ ਨੇ?
ਕਿੰਨੂੰ? ਨਹੀਂ, ਇਹ ਤਾਂ ਇਹ ਤਾਂ ਆਪਣੇ ਵੀਰ ਦੱਸਣਗੇ ਕਮੈਂਟ ਕਰਕੇ ਵੀ ਗੋਰੀ ਗੋਰੀ ਕਿੰਦੇ ਨਾਲ ਲੱਗਣਾ ਚਾਹੁੰਦਾ, ਕਿੰਦੇ ਨਾਲ ਰਹੇਗਾ।
ਹਾਂ, ਦੱਸੇ ਬੱਬੂ ਨਾਲ ਲੱਗਣਾ, ਬਿੱਟੂ ਨਾਲ।
ਇਹ ਇਹ ਹੁਣ ਤੈਨੂੰ ਆਂਦਾ ਪੈਣਾ, ਮੈਂ ਤੇਰੇ ਨਾਲ ਚੱਲਦਾ ਰਹਾਂਗਾ। ਇੰਨਾ ਨਾ ਉੱਥੇ ਮੈਂ ਉੱਤੋਂ ਤੋਂ ਆਂਦਾ ਫਿਰ ਕੋਲ ਬੈਠੇ ਫਿਰ ਐਵੇਂ ਯਾਰ ਵੀ ਐਵੇਂ ਕੋਲ ਚੰਗਾ ਫਿਰ ਵੀ ਕੋਲ ਜਵਾਬ ਨਹੀਂ ਦੇ ਸਕਦੇ ਵੀ ਨਾ ਨਾ ਮੈਂ ਤੇਰੇ ਨਾਲ ਲੱਗਣਾ।
ਨਹੀਂ, ਇਹ ਜ਼ਬਾਨ ਇਹ ਪੱਕੀ ਕਰਦਾ ਹੀ, ਜ਼ਬਾਨ ਪੱਕੀ ਕਰਦਾ ਹੀ ਮੁੰਡਾ, ਜ਼ਬਾਨ ਪੱਕੀ ਏ।
ਵੇਖ ਲਈ ਤੇ ਇਹ ਗੱਲ ਇਹਨੇ ਮੈਨੂੰ ਉਹਨੇ ਫੋਨ ਕਰਨਾ, ਇਹਨੇ ਕਰੇਗਾ ਨਾ ਮੈਨੂੰ ਫੋਨ?
ਹੈਂ?
ਕਰੇਗਾ ਨਾ ਪਾਸੇ ਜਾ ਕੇ ਜੋ ਗਿਆ ਚਲੇ ਕਰੇਗਾ ਕਰੇਗਾ।
ਨਹੀਂ ਕਰਦਾ, ਨਹੀਂ ਕਰਦਾ,
ਇਹ ਤਾਂ ਗੱਲ ਭੁੱਲ ਜਾ, ਦੱਸ ਦੇ।
ਚੱਲ ਗਏ ਹੁਣ ਇਹ।
ਨਹੀਂ ਕਰਦਾ, ਨਹੀਂ ਕਰਦਾ।
ਹੈਂ, ਕੀ ਨਹੀਂ ਨਾ ਕਰਦਾ ਵੀ- ਵੀ ਮੈਂ ਤੇਰੇ ਨਾਲ ਲੱਗਾਂਗਾ, ਇਹ ਨਾ ਕਰੇਗਾ ਨਾ?
ਆ ਸੱਚ ਫੋਨ ਆਈ ਨੂੰ
ਹਾਂ,
ਹਾਂ, ਹੁਣ ਫੋਨ ਤਾਂ ਆ ਹੀ ਜਾਣੇ
ਹਾਂ, ਠੀਕ ਹੈ ਨਾ। ਉਹ
ਚਲੋ,
ਨੇ ਤੈਨੂੰ।
ਤੇਰੇ ਬੰਦਾ ਲੱਭਦਾ ਕੋਈ ਵਧੀਆ।
ਹੈਲੋ, ਹਾਂਜੀ ਮਾਸਟਰ ਜੀ।
ਨਹੀਂ, ਗੋਰੀ ਨੂੰ ਰੱਖਣਾ ਮੈਂ ਤਾਂ।
ਗੋਰੀ ਨੇ ਬੜਾ ਤੇ ਪੈਂਟ ਤੋਂ ਪਾੜ ਵੀ ਗਈ ਹੁਣ, ਜਿਹੜੀ ਪੈਂਟ ਤੇ ਹਾਜ਼ਰ ਨਾ, ਜੇ ਪੈਂਟ ਤੇ ਹਾਜ਼ਰ ਹੋ ਤਾਂ ਪਾੜ ਪੁੜ ਗਈ ਕਦੋਂ ਦੀ।
ਉਹ ਨਹੀਂ, ਪੈਂਟ ਹੈਗੀ ਆ, ਵੀੜ ਹੈਗੀ ਏ,
ਓਏ ਨਹੀਂ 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 ਨਹੀਂ, ਸਕੂਟਰੀ ਲੈ ਗਏ ਨੇ।
ਚਿੱਟੀ ਪੈਂਟ।
ਆਹੋ।
ਹੂੰ।
ਹਾਂ, ਟਾਇਰ ਕਿਸੇ ਨੂੰ ਪੁੱਛ
ਰੋਕਿਆ ਤੱਕ ਨਹੀਂ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਜਿੱਤੇ।
ਪੁੱਛ ਲਾ।
ਆਪਣੇ ਕੋਲ ਅੱਜ ਬੰਦੇ ਜੀ ਆਏ ਆ ਗੁੱਦਰ ਟੰਡੀ ਤੋਂ, ਛਿੰਦਾ ਬਾਈ।
ਉਹਨੂੰ ਪਤਾ ਯਾਰ ਗਲਤੀ ਸਾਡੀ ਕੀਤੀ ਆ, ਯਾਰ ਤੂੰ ਤੇਰੇ ਪੈਸੇ ਨਾਲ
ਇਹ ਆਏ ਤਾਂ ਹੋਏ ਵੈਸੇ ਸਵੇਰ ਦੇ ਹੀ ਆਏ ਹੋਏ ਆ ਤਕਰੀਬਨ ਅੱਠ ਨੌ ਵਜੇ ਦੇ। ਹੁਣ ਆਪਾਂ ਇਹਨਾਂ ਨੂੰ ਕੰਬਾਈਨਾਂ ਕੋਲ ਲੈ ਪਿਛਲੇ ਪਾਸੇ ਸ਼ੈੱਡ ਕੋਲੇ, ਇੱਧਰ ਸਾਹਮਣੇ ਦਸ਼ਮੇਸ਼ ਤਰਪੈਲ ਤੇ ਕੱਜੀ ਹੋਈ ਆ।
ਚੱਲ ਚੱਲੀਏ ਹੁਣ। ਨਹੀਂ, ਉਹ ਬੰਦੇ ਕਿਸੇ ਨੂੰ ਜਾਣਾ ਅਟੈਂਡ ਕਰਨਾ ਰੱਖਦੀਆਂ ਨੇ।
ਤੇ ਹੁਣ ਜਾ ਆਪਾਂ ਜੀ ਕੈਮਰਾ ਬੰਦ ਕਰਕੇ ਕੋਈ ਗੱਲ ਕੀਤੀ ਹੈ ਪ੍ਰਾਈਵੇਟ ਵੀ ਉਹਦਾ ਕਰਕੇ। ਹੁਣ ਆਪਾਂ ਗੱਲ ਕਰਦੇ ਹਾਂ। ਪਹਿਲਾਂ ਸਾਡਾ ਕੋਈ ਮਸਲਾ ਹੈਗਾ ਸੀ ਆਪਸ ਵਿੱਚ ਕਿ ਗੋਰੀ ਨੇ ਉਧਰ ਲੱਗਣਾ ਹੈ, ਉਧਰ ਲੱਗਣਾ ਹੈ। ਹੁਣ ਪੱਕੀ ਗੱਲ ਹੋ ਗਈ ਆ। ਪਹਿਲਾਂ ਤਾਂ ਬੱਬੂ ਦੇ ਡੈਡੀ ਨੂੰ ਪੁੱਛਦੇ ਆਪਾਂ ਵੀ ਤੂੰ ਅਹ, ਗੋਰੀ ਨੂੰ ਲੈ ਜਾਏਗਾ, ਯਾਨੀ ਕਿ ਲੱਗਾ ਮੇਰੇ ਨਾਲ, ਆਪਾਂ ਬੰਦਾ ਤੈਨੂੰ ਦੇ ਦਿਆਂਗੇ।
ਗੋਰੀ ਲੱਗਣਾ ਹੀ ਸਾਡੇ ਨਾਲ ਇਹ। ਗੋਰੀ ਗੋਰੀ ਕਹਿੰਦਾ ਸੀ ਪਿਛਲੀ ਵਾਰੀ।
ਤੇਰੇ ਨਾਲ ਲੱਗਣਾ ਨਾ? ਚਲੋ ਠੀਕ ਹੈ ਫਿਰ। ਅਹ, ਕਦੋਂ ਤੇਰੇ ਕੋਲ ਲੈ ਕੇ ਆਵਾਂ ਇਹਨੂੰ?
ਕੱਲ ਪਰਸੋਂ ਲੱਗਣਾ ਸੀ ਕੰਮ ਤੇ।
ਕੱਲ ਨੂੰ?
ਹੂੰ, ਕੱਲ ਨਹੀਂ, ਪਰਸੋਂ।
ਗੋਰਾ ਤੂੰ ਖੁਸ਼ ਹੈ ਇੱਧਰ?
ਹਾਂ, ਮੈਂ ਖੁਸ਼ ਹਾਂ।
ਕੱਲ ਪਰਸੋਂ
ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ ਵੀ ਗੋਰਾ ਕਿੱਧਰ ਲੱਗਣਾ ਚਾਹੀਦਾ ਹੈ। ਤੇ ਇੱਧਰ ਬੱਬੂ ਆ ਗਿਆ। ਉਹ ਪ੍ਰੀਤ ਤੇ ਲਵਾ ਦਈਏ ਉਹੇ ਤੇ।
ਕਿਹੜੀ? ਉਹ ਨਹੀਂ ਹੈ ਬਾਬਾ।
ਅੱਛਾ, ਗੋਰੀ ਕਿੰਨੇ ਰੱਖਣਾ ਤੂੰ?
ਡੈਡੀ ਮੇਰੇ ਨਾਲ ਮਠਾੜੂ ਤੇ ਹੋਰ
ਤੂੰ ਹੀ ਵੱਖਰੇ ਵੱਖਰੇ ਜੇ ਹੈਂ?
ਵੱਖਰਾ ਹੀ ਹੋਰ।
ਏ
ਮੈਂ ਤਾਂ ਕਰਤਾਰ ਚਲਾਣੀ ਨਾ, ਇਹ ਮਠਾੜੂ ਦੇ।
ਤੇ ਇਹਨੇ
ਮਠਾੜੂ।
ਅੱਛਾ, ਇਹ ਬਥਾੜ ਚੱਲ ਤੇ ਜਾਣਾ ਕਿੱਥੇ ਜੇ
ਆ, ਮੈਂ ਜਾਣਾ ਹੈਗਾ ਉ- ਉਜੈਨ।
ਪਤਾ ਤਾਂ ਹੈਗਾ ਕਿੱਥੇ ਜਾਣਾ ਤੈਨੂੰ, ਪਤਾ ਤਾਂ ਹੈਗਾ।
ਤੂੰ? ਨਹੀਂ, ਅਜੈਨ ਆਪਾਂ ਜਾਣਾ ਹੈ। ਇਹਨ ਤੂੰ ਅ, ਮੂੰਗੀ ਮੰਗੀ ਤੇ ਲਾ ਲਿਆ।
ਤੈਨੂੰ ਤੈਨੂੰ ਪਤਾ ਤੈਨੂੰ ਪਤਾ ਤਾਂ ਹੈਗਾ ਕਿੱਥੇ ਜਾਣਾ ਤੈਨੂੰ ਪਤਾ।
ਹੈਂ? ਤੂੰ ਮੂੰਗੇ ਮੰਗੇ ਵੱਢ ਲਈ, ਆਪਾਂ ਚੱਲਾਂਗੇ ਜੈਨ।
ਉਜੈਨ ਆਪਾਂ ਸਵਾ ਪਿੰਡ ਵੱਢ ਕੇ ਆਣੀ ਹੈ।
ਆਹੋ, ਤੈਨੂੰ ਮੈਂ ਦੱਸਾਂ ਨਾ, ਇੱਕ ਪਿੰਡ ਉੱਥੇ ਬੜੀ ਬੜੀ ਸਵਾਦ ਫਸਲ ਬੜੀ ਹੁੰਦੀ ਹੈ।
ਉਹ ਪੱਖੇ ਕੋਲ,
ਨਹੀਂ, ਉੱਥੇ ਨਹੀਂ, ਉੱਥੇ ਜਿੱਥੇ ਅੱਗੇ ਤਰਾਨੇ ਵੱਢ ਕੇ ਆਏ ਆ।
ਆ ਨਾ ਨਾ ਹੋਰ ਨਾ ਨਾ ਉੱਥੇ ਇੱਕ ਪਿੰਡ ਹੈਗਾ ਯਾਰ, ਕਿਹੜਾ ਹੈ?
ਚਲੋ ਯਾਰ, ਆਓ ਚੱਲੀਏ।
ਅੱਛਾ, ਲੱਲੇ ਤੇ ਖੇੜਾ, ਉੱਥੇ ਆਪਾਂ ਚਲਾਵਾਂਗੇ ਮਸ਼ੀਨ।
ਪੱਖੇ ਕੋਲ, ਪੱਖੇ ਕੋਲ।
ਹੈਂ? ਆਹੋ, ਨਹੀਂ ਪੱਖਿਆਂ ਕੋਲ ਨਹੀਂ, ਨਾਲ ਹੈਗਾ ਦੂਜਾ ਮਹਿਤਪੁਰ ਸਿਟੀ ਤੇ ਨਾਲ ਸੋਇਆਬੀਨ ਬੜੀ ਜ਼ਿਆਦਾ ਹੀ ਉੱਥੇ।
ਹਾਂ ਠੀਕ ਹੈ,
ਉੱਥੇ ਕੰਬਾਈਨਾਂ ਤੇ ਨਹੀਂ ਵੱਢਦੇ, ਹੱਥਾਂ ਤੇ ਵੱਢਦੇ ਨੇ।
ਫਿਰ ਉਹਨਾਂ ਚਲਾ ਲਾਂਗੇ, ਹੋਰ ਕੀ ਆ। ਫਿਰ ਅਸੀਂ ਜਾਂਦੇ ਰਹਾਂਗੇ, ਤੂੰ ਨਹੀਂ ਜਾਣਾ ਤਾਂ ਮੈਂ ਤੇਰੇ ਡੈਡੀ ਨੂੰ ਲੈ ਜਾਵਾਂਗਾ ਨਾਲ।
ਪੂਰਾ ਚਲਾਵਾਂਗੇ। ਝਾਲਾ ਬੜਾ ਝਾਲਾ ਬੜਾ ਪਹਾੜੀ ਦੇ ਨਾਲ ਉਰਲੇ ਬਣੇ
ਗੋਰਾ ਫਿਰ ਗੱਲ ਕਰ ਲੋ, ਕਰਨੀ ਹੈ ਤਾਂ, ਜੇ ਨਹੀਂ ਕਰਨੀ ਹੈ ਤਾਂ ਫਿਰ ਪੱਕੀ ਕਰੋ ਗੱਲ।
ਅੱਗੂ ਇੱਥੇ ਟਰੂ ਲਾਵਾਂਗੇ।
ਕੱਲ ਹੀ ਆਪਣੀ
ਹੈਂ, ਸਾਈ ਦਿਓ
ਸਾਈ ਦਿਓ ਤਾਂ ਫੇਰ ਹੀ ਹੈ।
ਆਈ ਆਈ ਬਈ।
ਵੀ, ਸਾਈ ਦੇ ਵੀ ਉਧਰ ਦੇ।
ਸਾਈ ਸਾਈ ਭਰਾਵਾ, ਸਾਈ ਸਾਈ ਚੱਲ ਇੱਕ ਰੀ ਬਸ ਸਾਈ ਸਾਈ ਹੈ।
ਨਹੀਂ, ਸਾਈ ਨਹੀਂ ਦੇ ਫਿਰ, ਦੇ ਯਾਰ, ਦੇ ਸਾਈ ਦੇ ਵੀ, ਸਾਈ ਦੇ।
ਉਹ ਪਰ ਮੋਬਾਈਲ ਕੱਟ ਚੱਲੀਏ। ਦੇਵਾਂ ਸਾਈ, ਚੱਲੇ ਆ।
ਚੱਲ ਤੂੰ ਵੀ ਕੋਲੇ ਕੇ
ਇੱਧਰ ਦਾ ਹੁਣ ਨਹੀਂ ਰੱਖਣਾ ਬੰਦਾ
ਦੱਸ ਹੁਣ ਚੱਲ। ਫੇਰ ਉਹੀ ਗੱਲ ਹੈ, ਕਮਲੀਆਂ ਤੇਰੀਆਂ
ਪਹਿਲੋਂ ਆ।
ਰੋਕਿਆ ਤੱਕ ਨਹੀਂ।
ਟਾਇਰ ਕੇ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਜਿੱਤੇ ਆਪਣੇ ਕੋਲ ਅੱਜ ਬੰਦੇ ਜੀ ਆਏ ਆ ਗੁੱਦਰ ਟੰਡੀ ਤੋਂ ਛਿੰਦਾ ਬਾਈ।
ਹੁਣ ਪਤਾ ਯਾਰ ਗਲਤੀ ਸਾਡੀ ਕੀਤੀ ਆ, ਲੜਿਆ ਯਾਰ ਯਾਰ ਤੂੰ ਨਹੀਂ ਤੇਰੇ ਪੈਸੇ ਨਾਲ ਮੇਰਾ
ਇਹ ਆਏ ਤਾਂ ਹੋਏ ਵੈਸੇ ਸਵੇਰ ਦੇ ਹੀ ਆਏ ਹੋਏ ਤਕਰੀਬਨ ਅੱਠ ਨੌ ਵਜੇ ਤੋਂ। ਹੁਣ ਆਪਾਂ ਇਹਨਾਂ ਨੂੰ ਕੰਬਾਈਨਾਂ ਕੋਲ ਲੈ ਪਿਛਲੇ ਪਾਸੇ ਸ਼ੈੱਡ ਕੋਲੇ, ਇੱਧਰ ਸਾਹਮਣੇ ਦਸ਼ਮੇਸ਼ ਤਰਪੈਲ 'ਚ ਕੱਜੀ ਹੋਈ ਆ।
ਚੱਲ ਚੱਲੀਏ ਬਾਹਰ ਜਾਣਾ। ਨਹੀਂ, ਉਹ ਬੰਦੇ ਕਿਸੇ ਨੂੰ ਜਾਣਾ ਤੇ ਅਟੈਂਡ ਕਰਨਾ।
ਤੇ ਹੁਣ ਜਾ
ਪਰਾਂ ਪਹਿਲਾਂ ਲੈ ਜਾ, ਪਹਿਲਾਂ ਮੇਰੇ ਵੀ ਆ ਜਾਣ।
ਗੋਰੇ ਜਦੋਂ ਮਸ਼ੀਨ ਲੈਣ ਗਿਆ ਸੀ, ਗੋਰਾ ਗੋਰਾ ਦੀ
ਇੱਧਰ ਦੇਖੋ ਜੀ, ਮਹਿਫਲ ਲੱਗੀ ਵੀ ਆ ਪੂਰੀ। ਆਪਣੇ ਕੋਲ ਬੰਦੇ ਆਏ ਅੱਜ ਮਿਲਣ ਵਾਸਤੇ ਸਪੈਸ਼ਲ ਆਇਆ ਬੰਦਾ, ਪੁੱਛਦੇ ਕਿਹੜੇ ਪਿੰਡ ਤੋਂ ਆਇਆ।
ਮੈਂ ਤਾਂ ਉਹੀ ਗਏ ਪਿੱਛੇ ਨਾ।
ਉਹ ਪਰਦਾ ਮੈਂ ਨਾ ਕਰਦਾ।
ਬੱਬੂ ਜੀ ਸਤਿ ਸ਼੍ਰੀ ਅਕਾਲ ਪਹਿਲੇ ਬੁਲਾਇਓ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਗੁੱਦਰੰਡੀ ਜੀ।
ਇੱਧਰ ਗੋਰਿਆ ਸਤਿ ਸ਼੍ਰੀ ਅਕਾਲ। ਆਪਣਾ ਆਪਣਾ ਕਿਹੜਾ ਪਿੰਡ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਪਿੰਡ ਗੋਬਿੰਦਗੜ੍ਹ।
ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਪਿੰਡ ਦਾ ਪਤਾ, ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਪਿੰਡ ਦੱਸੋ ਜੀ ਕਿਹੜਾ ਹੈ?
ਆਪਣਾ ਪਿੰਡ ਚੱਕ ਜਮੀਰ ਸਿੰਗਲਾ।
ਤੁਸੀਂ ਜਾਣਾ ਬਾਹਲਾ ਬਾਹਲਾ ਗੰਦ ਪਾਇਆ ਤੁਸੀਂ। ਕਿਹੜਾ ਪਿੰਡ ਆਪਣਾ? ਸਤਿ ਸ਼੍ਰੀ ਅਕਾਲ ਬੁਲਾਈ ਪਹਿਲੇ।
ਗੋਬਿੰਦਗੜ੍ਹ।
ਸਤਿ ਸ਼੍ਰੀ ਅਕਾਲ ਗੋਬਿੰਦਗੜ੍ਹ। ਸਤਿ ਸ਼੍ਰੀ ਅਕਾਲ। ਹਾਂ ਤੁਸੀਂ ਜਨਾਬ,
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਕਲਰ ਤਾਂ ਆਪਣਾ ਹੀ ਦੁਬਾਰਾ ਆਉਣ ਵਾਲਾ ਵੈਸੇ।
ਕਮਲੀ ਨੰਦੀ, ਤੇਰੇ ਰਹਿ ਗਏ ਪੁੱਠੇ ਕੰਮ, ਤੇਰੇ ਬਾਹਰ ਰਹੇ ਪੁੱਠੇ ਕੰਮ ਉਹੀ।
ਵੀ ਤੂੰ ਤਾਂ ਕਿਵੇਂ ਗੋਰਾ ਗੇੜਾ ਮਾਰਿਆ ਬੱਬੂ ਤੇਰਾ ਤੈਨੂੰ ਰੱਖਣ ਵਾਸਤੇ ਲਿਆ ਕਿਵੇਂ ਲੱਗਣਾ ਹੀ ਇਹਦੇ ਨਾਲ?
ਹੈਂ
ਹੋਰ ਆ ਬੱਬੂ ਤਾਂ
ਲਾ ਕੇ ਚੱਲਾਂ ਦੇ ਭਰਾ ਆਪਣੇ ਜੀ।
ਮੇਰੀ ਗੱਲ ਸੁਣ ਲੈ, ਚਾਹੇ ਤੂੰ ਲੱਗ ਜਾ ਬੱਬੂ ਨਾਲ, ਚਾਹੇ ਲੱਗ ਜਾ ਮੇਰੇ ਨਾਲ, ਸੀਜ਼ਨ ਪੂਰਾ ਲਾਉਣਾ ਹੀ।
ਲੈ ਅੱਗੇ ਅੱਗੇ ਆਪਾਂ ਕਦੇ ਭੱਜਿਆ ਕਿਸੇ
ਭੱਜਣ ਭੱਜਣ ਵਾਲਾ ਕੰਮ ਨਹੀਂ ਵਿੱਚ।
ਹਾਂ
ਦੀ ਦੱਸ ਦੇ ਦੱਸ ਦੇ ਆਪਾਂ ਕਦੇ ਭੱਜਿਆ ਕਿਸੇ ਦੀ ਤੋਂ।
ਤੇ ਉੱਥੇ ਫਿਰ ਕਾ ਭੱਜਿਆ ਕਿ ਲੱਗਦਾ ਨਹੀਂ।
ਉਹ ਤਾਂ ਤੈਨੂੰ ਪਤਾ ਹੀ ਏ। ਉਹ ਤਾਂ- ਉਹ ਅੱਜ ਵੀਡੀਓ ਕਰ ਮੈਂ ਕਹਾਣੀ ਉਹ ਨਹੀਂ ਉਹਨੇ ਗੱਲ ਕਰਨਾ ਵੀਡੀਓ ਤੇ ਉਦਾਹਰਨ ਦੇਣ ਲੱਗਾ ਮੈਂ।
ਚਲੋ ਉਹ ਤਾਂ ਗੱਲਾਂ ਛੱਡ ਹੀ ਦੇ ਯਾਰ, ਉਹ ਉਹ ਨਾ ਨਾ ਉਹ ਤਾਂ ਗੱਲਾਂ ਛੱਡ ਹੀ ਦੇ। ਹੂੰ ਹੂੰ
ਮੈਂ ਅੱਗੇ ਗੱਲ ਹੀ ਨਾ ਮੰਡੀ ਟਕਰਾ ਮੈਨੂੰ ਬੰਦਾ ਨਾ ਮੇਰੀ ਜਾਨ ਦਾ ਨਾ ਪਛਾਣਦਾ ਸੀ।
ਅੱਛਾ
ਆਂਦਾ ਆਂਦਾ ਯਾਰ ਬਿੱਟੂ ਦੀ ਵੀਡੀਓ ਵੇਖਣਾ ਤੂੰ ਵੀਡੀਓ ਜਾਣਾ ਮੈਂ ਹਾਂ ਨਾ ਨਾ ਆਂਦਾ ਵੀਡੀਓ ਵੇਖਦਾ ਲਾਲ ਮਸ਼ੀਨ ਵਾਲੀ, ਉਹਨੂੰ ਪੜਨਾ ਨਹੀਂ ਕਰਨਾ ਆਂਦਾ ਲਾਲ ਦੱਸਾਂ ਲਾਲ ਮਸ਼ੀਨ
ਹੂੰ
ਆਹ ਲਾਲ ਮਸ਼ੀਨ।
ਲਾਲ ਮਸ਼ੀਨ। ਆਂਦਾ ਭੱਜ ਤੂੰ। ਮੈਂ ਹਾਂ। ਆਂਦਾ ਗਲਤੀ ਤੇਰੀ ਹੀ ਬਣਾ ਸੀ।
ਚਿੱਟਾ ਰੰਗ ਦੱਸਿਆ, ਕੱਲਾ ਕੱਲਾ ਲਾਲ ਏ?
ਆਂਦਾ ਤੂੰ ਤੇਰੀ ਵੀਡੀਓ ਇੱਕ ਹੋਰ ਵੇਖਿਆ ਤੇ ਇੱਕ ਹੋਰ ਕੇਟੀ ਚੱਕੀ ਕਰਦਾ ਏ।
ਨਹੀਂ, ਕੱਲਾ ਲਾਲ ਰੰਗ ਪਿੱਛੇ ਚਿੱਟਾ ਵੀ ਨਾਲ?
ਚਿੱਟੀ ਲਾ ਰੱਖੀ।
ਚਿੱਟਾ ਨਹੀਂ ਆਏ, ਚਿੱਟੀ ਦਾੜੀ ਲੰਗ ਰੰਗ ਚਿੱਟਾ ਹੈ ਕਿ ਲਾਲ ਹੀ?
ਦਾੜੀਆਂ ਦੇ ਦੇਖਿਆ ਹੋਵੇ।
ਉਹ ਉਹ ਦੱਸਦਾ ਰਿਹਾ ਸੀ ਸਾਰੀ ਵੀਡੀਓ ਅੰਦਰ ਤੇਰੀ ਗਲਤੀ ਨਹੀਂ ਗਈ।
ਨਹੀਂ ਮੇਰੀ ਗੱਲ ਸੁਣ, ਪਹਿਲੇ ਤਾਂ
ਉਹਨੇ ਕੋ ਮੁੱਲੜ
ਚੱਲ ਉਹ ਛੱਡ ਰੌਲਾ, ਹੁਣ ਹੁਣ ਲੱਗਣ ਬਾਰੇ ਕੀ ਵਿਚਾਰ ਹੈ?
ਇਹ ਦੱਸ, ਪਹਿਲੇ ਤਾਂ ਇਹ ਦੱਸ ਇੱਧਰ ਜਿੰਨੇ ਮੇਰੇ ਸਬਸਕ੍ਰਾਈਬਰ ਸਾਰੇ ਤੈਨੂੰ ਹੀ ਮਿਲਦੇ, ਮੈਨੂੰ ਅੱਜ ਤੱਕ ਨਹੀਂ ਕੋਈ ਬੰਦਾ ਮਿਲਿਆ, ਇਹਨੂੰ ਤੁਹਾਨੂੰ ਹੀ ਮਿਲਦੇ ਨੇ।
ਉਹ ਤੈਨੂੰ ਬੰਦੇ ਨਾਲ ਮਿਲਾ ਉਹ ਤੈਨੂੰ ਬੰਦੇ ਨਾਲ ਮਿਲਾ ਵੀ ਲਿਆਵਾਂਗਾ।
ਨਹੀਂ, ਇੱਕ ਤਰ੍ਹਾਂ ਇੱਕ ਤਰ੍ਹਾਂ ਯਾਰ ਰਹਿੰਦਾ ਪੱਕੀ, ਇੱਕ ਤਰ੍ਹਾਂ ਨਾ ਯਾਰ ਰਹਿੰਦਾ।
ਉਹ ਤਾਂ ਗੱਲ ਠੀਕ, ਕਦੇ ਇਹ ਆਂਦਾ ਦਾ ਤੇਰਾ ਸਬਸਕ੍ਰਾਈਬਰ ਮਿਲਿਆ ਨਾ, ਕਦੇ ਵੀ ਫੋਨ ਆਵੇਗਾ ਨਾ ਤੂੰ ਨਾ ਤੇਰਾ ਸਬਸਕ੍ਰਾਈਬਰ ਮਿਲਿਆ, ਕਦੇ ਕੋਈ ਆਖੇਗਾ ਮੈਨੂੰ ਨਹੀਂ ਕਦੇ ਹੀ ਮਿਲਿਆ ਕੋਈ ਬੰਦਾ, ਪਤਾ ਕੀ ਗੱਲ ਹੈ।
ਇੱਕ ਤਰ੍ਹਾਂ ਕਰਾ ਉੱਥੇ ਆਮਦ ਹੈਗਾ, ਉਹਨੂੰ ਮਿਲ ਕੇ ਆਣਾ ਆਪਾਂ ਇੱਕ ਦਿਨ।
ਤੇ ਤੁਹਾਡੀ ਫਿਰ ਗੱਲਬਾਤ ਕਰਾਈਏ।
ਕਰਾ ਦੋ।
ਦੱਸ ਵੀ ਗੋਰਾ, ਕਰਨੀ ਗੱਲ ਇਹਦੇ ਨਾਲ ਬੱਬੂ ਨਾਲ?
ਕਿਵੇਂ ਮਸ਼ੀਨ ਤੇ?
ਹੂੰ
ਤੇ ਮਸ਼ੀਨ ਤੇ ਫਿਰ ਤੂੰ ਆਪੇ ਤੇਰੇ ਕੋਲ ਹਾਈ ਲੈ ਤਾਂ ਗਿਆ ਮੈਂ।
ਇੱਧਰ ਬਹੁਤਾ ਮੂੰਹ ਕਰ ਬੜਾ ਯਾਰ, ਉਹਦਾ ਮੇਰਾ ਮੂੰਹ ਕਰ। ਹੁਣ ਦੱਸ
ਡਬਲ ਡਬਲ ਸਾਈ ਰਾਤ।
ਡਬਲ ਨਾਲ ਲਈ ਆਈ ਯਾਰ ਕੋਲੋਂ ਡਬਲ ਨਾਲ ਲਈ ਏ।
ਕਿਵੇਂ? ਅੱਛਾ ਮੇਰੀ ਗੱਲ ਸੁਣ ਲੈ, ਆਹ ਖੜੀ ਮਸ਼ੀਨ ਸਾਹਮਣੇ, ਠੀਕ ਹੈ?
ਹੁਣ ਕੰਮ ਹੀ ਰਹਿ ਗਿਆ ਤਾਂ।
ਆਪਾਂ ਨੂੰ ਕਾਰ ਬਣਾ ਦੇਣਾ, ਪਤਾ ਨਾ ਕਾਰ ਦਾ ਮਤਲਬ?
ਮਰੂਤੀ ਕਾਰ ਹੈ।
ਉਹਨੇ ਬੱਬੂ ਨੇ ਚਲਾਣਾ ਕਰਨ ਦੇ ਇਕੱਠੀ ਚਲਾ ਦੇ।
ਹਾਂ ਮੇਰੀ ਗੱਲ ਸੁਣ, ਇੱਕ ਤਾਂ ਇਹਦੀ ਇਹਦੀ ਆਪਾਂ ਸ਼ੀਟ ਬਦਲਣੀ ਹੈ, ਠੀਕ ਹੈ, ਪਹਿਲੇ ਨੰਬਰ 'ਤੇ।
ਹਾਂ ਜਿਹੜੀ ਗੱਲ ਕੀਤੀ ਜਿਹੜੇ
ਚਲੋ ਉਹ ਤੋਂ ਕਿਹੜਾ ਕੰਮ ਹੈ ਪਹਿਲਾਂ।
ਦੂਜੇ ਨੰਬਰ 'ਤੇ ਆਪਾਂ ਬਣਾਉਣੀ ਇਹਦੀ ਛਤਰੀ ਨਵੀਂ, ਠੀਕ ਹੈ।
ਤੇ ਹੂੰ
ਤੀਜਾ ਨੰਬਰ ਇੱਕ ਟਾਇਰ ਪਾਉਣਾ ਹੈ।
ਠੀਕ ਹੈ,
ਤੇ ਚੌਥਾ ਨੰਬਰ ਇਹਦਾ ਜਿਹੜੀ ਰਬੜ ਰਬੜ ਖਾਂਦੀ ਹੈ ਨਾ, ਉਹ ਕੱਪ ਲਿਆਂਦੇ ਪਏ ਨੇ ਮੇਰੇ ਕੋਲ, ਬਹਿਰੰਗੇ ਆਪਾਂ ਕਰਦੇ ਹਾਂ, ਰਬੜ ਵਾਲਾ ਤੰਦਾ ਹੀ ਖਤਮ ਕਰ ਦੇਣਾ।
ਠੀਕ ਹੈ।
ਠੀਕ ਹੈ। ਤੇ ਇੱਕ ਨੂੰ ਪੇਂਟ ਕਰਨਾ, ਕਿਹੜਾ ਕਰੀਏ?
ਇਹਦੇ ਨਾਲ ਦਾ ਹੀ ਹੁਣ ਲਾਲ ਆਈ ਨਵੇਂ ਮਾਡਲ ਨਹੀਂ ਵੀ
ਇਹ ਨਹੀਂ ਕਰਨਾ। ਹੈਂ?
ਕਿਉਂ
ਲਾਲ ਤੇ ਚਿੱਟੀ।
ਲਾਲ ਚਿੱਟੇ ਨਵੇਂ ਮਾਡਲ ਜਾਣ।
ਫਿਰ ਕੀ, ਇਹੀ ਮਾਰ ਦੇ ਇਹੀ।
ਕਿਹੜਾ? ਇਹੀ ਮਾਰਦੀ ਏ।
ਹੋਰ
ਇਹ ਤਾਂ ਫਿਰ ਰੰਗ ਹੈਗਾ ਹੀ, ਫਿਰ ਫੁਹਾਰ ਹੀ ਲੱਗਣਾ ਇੱਕ ਦਿਨ।
ਫਿਰ ਕੀ ਹੈ, ਇਹੀ ਮਾਰ ਦੇ।
ਫਿਰ ਤਾਂ ਉਹ ਕੰਮ ਦਾੜੇ ਵਾਲੇ ਬਣਨਾ, ਮਾੜਾ ਮੋਟਾ ਫੁਹਾਰਾ ਹੀ ਲੱਗਣਾ ਉੱਤੇ।
ਲਾਲ ਸਹੀ, ਲਾਲ ਆਈ ਨਵੇਂ ਮਾਡਲ ਬੜੀ ਸੋਹਣੀ ਆ।
ਥੋੜੀ ਜਿਹੀ ਚੇਂਜ ਆ ਹੋ ਜਾਂਦੀ, ਵਧੀਆ ਹੋ ਜਾਂਦੀ।
ਰੰਗ ਤਾਂ ਬਹੁਤ ਪਿਆ।
ਤੇ ਉਹ ਜਿਹੜੀ ਆਪਾਂ ਮਸ਼ੀਨ ਹੈ ਕਿ ਤੁਸੀਂ ਕਹਿੰਦੇ ਵੇਖਣ ਜਾਣਾ, ਉਹਦਾ ਕੀ ਬਣਿਆ ਫਿਰ?
ਉਹ ਜਾਣਾ ਸੀ ਵੇਖਣ ਤੇ ਟਾਈਮ ਨਹੀਂ ਅੱਜ ਮਿਲਿਆ।
ਉਹ ਲੱਗਦੇ
ਵਾਟ ਹੈ ਹਨਾ?
ਵਾਲ ਇੱਕ ਦੂਰ ਮਲੋਟ ਸੀਗੀ
ਇਹ ਵੇਖ।
ਅੱਛਾ, ਤੇ ਤੇ ਕਰੋ ਬਹਾਨਾ ਬਣਾ ਲਾ ਵੀ ਇੱਥੇ ਕ- ਸ਼ਾਮ ਕਰ ਲਾ, ਪੱਠੇ ਪੁੱਠੇ ਪੈ ਜਾਣੇ, ਚੱਲ ਨਜ਼ਾਰੇ।
ਤੇ ਤਾਂ ਕਰਕੇ ਫਿਰ ਅਸੀਂ ਕੈਂਸਲ ਕਰਤਾ।
ਠੀਕ ਹੈ, ਨਾਲ ਬੱਬੂ ਨੂੰ ਨਾਲ ਲਈ ਫਿਰਦਾ, ਤੂੰ ਤਾਂ ਘਰੇ ਰਹਿ ਪੈਂਦਾ, ਤੇਰਾ ਨਾਲ ਕੀ ਕੰਮ ਹੈ?
ਨਾ, ਇਹ ਪੱਠੇ ਪਾਏ ਗਏ ਫਰੀ ਰਵੀ ਦਾ।
ਪੱਠੇ ਪੁੱਠੇ ਨਹੀਂ ਪਾਉਂਦੇ ਹੁੰਦੇ ਜੇ।
ਨਾ।
ਨਹੀਂ, ਚੰਗੀ ਗੱਲ ਹੈ, ਇਕੱਠੇ ਰਹਿੰਦੇ ਨਹੀਂ ਵੀ।
ਹੂੰ।
ਤੇ ਹੁਣ ਗੋਰਾ ਕਦੋਂ ਲੱਗੀ ਫਿਰ ਮਸ਼ੀਨ ਨੂੰ?
ਮੈਂ ਵਿਹਲਾ ਹੀ ਹਾਂ, ਮੇਰੇ ਕੋਲ ਲੈ
ਨਹੀਂ, ਸਵੇਰੇ ਨੇ ਤੇ ਝੋਨਾ ਝੋਨਾ ਲਾ ਲਾ ਚਾਰ ਦਿਨ ਫਿਰ।
ਤੇ ਉਹਨਾਂ ਅੱਗੇ ਮੈਂ ਕਹਾ ਛੜਾਈ ਏ
ਅੱਛਾ, ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਇਧਰ ਸਾਹਮਣੇ ਚੈੱਕ ਕਰੋ ਆਪਣੇ ਹੈਂ ਵੀ ਆ ਬਾਰਿਸ਼ ਦੇ ਤੁਹਾਨੂੰ ਦਿਖਾਦੇ ਕਾਰਨਾਮੇ।
ਬੱਬੂ ਲੈ ਕੀ ਮਾਰ ਕੀ
ਦੇਖੋ ਜੀ, ਝੋਨਾ ਆਪਣੇ ਲੱਗੇ ਨੂੰ ਅੱਜ ਤਕਰੀਬਨ ਦਸ ਤੋਂ ਪੰਦਰਾਂ ਦਿਨ ਹੋ ਗਏ ਆ ਤੇ ਬਹੁਤ ਜ਼ਿਆਦਾ ਬਾਰਿਸ਼ ਪਈ। ਦੇਖੋ, ਵੱਟ ਵੁੱਟ ਕੋਈ ਵਗੈਰਾ ਨਹੀਂ ਦਿਖਦੀ। ਉਹ ਸਾਹਮਣੇ ਝੋਨਾ ਤੁਹਾਨੂੰ ਦਿਖਾ ਰਿਹਾ ਵੀ ਯਾਨੀ ਕਿ ਪੂਰਾ ਨੁਕਸਾਨ ਹੋ ਗਿਆ ਵੀ। ਵੇਖੋ ਸਾਹਮਣੇ ਜਿਹੜਾ ਆਪਣਾ ਵਿੱਚ ਦੀ ਡੇਢ ਕਿੱਲਾ ਦੁਬਾਰਾ ਵੀ ਲੱਗਣਾ ਲੱਗ ਸਕਦਾ, ਕਿਉਂਕਿ ਉਹਦੇ ਵਿੱਚ ਜਾਲਾ ਹੀ ਬਣ ਬਣ ਕੇ ਉੱਪਰ ਇੱਧਰ ਆਪਣੇ ਤਿਆਰ ਹੈ ਝੋਨਾ। ਪਾਣੀ ਦੇਖ ਲਓ ਤੁਸੀਂ ਕਿੰਨਾ ਹੋ ਗਿਆ ਹੋਊਗਾ। ਹੋਰ ਤੈਨੂੰ ਗੱਲਬਾਤ ਆਉਂਦੀ ਗੋਰਾ ਕੋਈ?
ਹੋਰ ਮੈਂ ਕੁਛ ਕਿੰਨੇ ਲੈਂਦੇ, ਮੈਂ ਕਿੰਨੇ ਲੈਂਦੇ
ਹੈਂ? ਮੋਬਾਈਲ ਤਾਂ ਆਪਾਂ ਲਿਆ ਚਾਲੀ ਕੁ ਹਜ਼ਾਰ ਦਾ। ਠੀਕ ਹੈ।
ਨਹੀਂ, ਹੁਣ ਕਿਵੇਂ ਲਵਾ ਤੇ ਫਿਰ ਕੀ ਜਾਂਦਾ?
ਕਿੰਨ ਉਹ ਮੇਰੇ ਨਾਲ ਲੱਗਾ ਹੈ।
ਉਹਦਾ ਮੈਂ ਤੇ ਬਿੱਟੂ ਨਾਲ ਹਟ ਕੇ ਤੇਰੇ ਨਾਲ ਲੱਗ ਜਾਣਾ।
ਕਿਵੇਂ ਕਿਵੇਂ?
ਲੱਗਣ ਦੇ ਲੱਗਦਾ ਤਾਂ ਹਟਣ ਲੱਗਣ ਦੇ ਲੱਗਦਾ ਤਾਂ
ਹੋਰ ਲੱਗ ਲਵਾ ਦੇ।
ਪਹਿਲੇ ਹਟ ਕੇ ਲੱਗ ਜਾਣਗੇ ਇੱਧਰ ਇੱਧਰ
ਕਿਧਰ ਉਹ ਫਿਰ ਤੁਸੀਂ ਆਹ ਹਾਂ, ਹੁਣ ਮੈਂ ਤੇਰੇ
ਆ ਲੱਗ ਜਾਊਗਾ।
ਲਾਂਬੂ ਨੂੰ ਪੁੱਛ ਲਓ।
ਨਾਲ ਹਾਈ ਲਈ ਗੱਲ ਪੱਕੀ ਪਤਾ ਕਹਿੰਦੇ
ਨਾ, ਪੱਕੀ ਗੱਲ ਕਰ ਤੂੰ।
ਸਾਈ ਮੋੜ ਦੇਣਾ ਆਪਾਂ।
ਹਾਈ ਤੇ ਗੱਲ ਕੋਈ ਨਹੀਂ।
ਹੂੰ।
ਹੂੰ
ਆ ਆ ਹਿੰਦੀ ਨਾਲ ਲਾ ਤੇਰੇ ਨਾਲ ਲਾ ਵਾ ਵੱਟੇ ਨਾਲ ਵੱਟੇ ਨਾਲ ਵੱਟੇ ਨਾਲ ਕੌਣ ਨਹੀਂ ਲੜਦੇ, ਉਹਨਾਂ ਦੇ ਨਾਲ ਫਰਕ ਹੀ ਬੜਾ ਹੈ।
ਇਸ ਜਾਣ ਕੇ ਵੱਟੇ ਨਾਲ ਉਹ ਉਹ ਫਿਰ ਉਹ ਉਹ ਵੀ ਉਠਾਣੀ ਤੇ ਫਿਰ ਉਹਨਾਂ ਨਾਲ ਲੜ ਪਏ ਆਪਸ ਵਿੱਚ ਫਿਰ ਦੋਵੇਂ ਘਰੇ। ਫਰਕ ਤਾਂ ਹੈਗਾ।
ਲਾਂਬੂ ਨੂੰ ਪੁੱਛ ਲਓ ਜੇ ਹੈ ਬੱਬੂ, ਲਾਂਬੂ ਨੂੰ ਪੁੱਛ ਲਓ ਜੀ।
ਹੂੰ ਲਾਂਬੂ ਨਾਲ ਲੱਗ ਜਾ।
ਨਹੀਂ, ਇਹ ਉਹ ਲਾਂਬੂ ਨਹੀਂ, ਸਾਡਾ ਲਾਂਬੂ।
ਬੱਬੂ ਨਾਲ ਹੀ ਲਾ ਪੁੱਛ ਲੈ, ਇੱਕ ਦਿਨ ਵੀ ਕਦੇ ਬੋਲੇ ਸੀ, ਇੱਕ ਦਿਨ ਵੀ ਕਦੇ ਪੁੱਛ ਲੈ ਨਾ ਪੁੱਛ ਲੜੇ ਆਪਣੇ ਕਦੇ
ਉਵੇਂ ਜਮਾਂ ਨਹੀਂ ਬੋਲਦੇ ਆਪਸ ਵਿੱਚ।
ਮੇਰੇ ਨਾਲ ਲੜੇ ਤਾਂ ਨਹੀਂ ਆਪਾਂ।
ਨਹੀਂ, ਇਹ ਲੜ ਉੱਦਾਂ ਬੋਲੇ ਨਹੀਂ ਕਦੇ ਵੀ।
ਪੁੱਛ ਲੈ ਲੜੇ
ਇੱਕ ਦੂਜੇ ਨੂੰ ਬੁਲਾਵੇ।
ਉਹ ਡਰਾਈਵਰ ਲੜ ਪੈਂਦੇ ਆ ਜਾ, ਉਹ ਤਾਂ ਫਿਰ ਮਾੜਾ ਟੀਪ ਕਾ ਮਾੜਾ ਹੋਈ ਹੁੰਦਾ ਦਾ।
ਲੜਨ ਨਹੀਂ ਤੁਹਾਡਾ ਬੋ- ਅੱਛਾ, ਇਹ ਤਾਂ ਨਹੀਂ, ਉਹ ਇਹ ਬੋਲੇ ਨਹੀਂ ਯਾਰ, ਬੁਲਾਉਂਦੇ ਵੀ ਨਹੀਂ ਇੱਕ ਦੂਜੇ ਨੂੰ।
ਦੁੱਗਲ ਨੂੰ ਪੁੱਛ ਲਓ, ਦੁੱਗਲ ਲੱਗਣਾ ਚਾਹੁੰਦਾ ਹੈ।
ਹਾਂ
ਦੁੱਗਣਾ ਲੱਗਣਾ।
ਤੈਨੂੰ ਵਿਖਾਣਾ ਇਹਦੇ ਨਾਲ।
ਤੁਸੀਂ ਵੀ ਕੋਈ ਗੱਲ ਕਰਨਾ ਚਾਹੁੰਦੇ ਹੋ ਕਿ ਬਸ? ਹੈਂ?
ਅੱਛਾ, ਔਰਾ ਇਧਰ ਆ ਰਹੇ ਮੈਨੂੰ ਪਹਿਲਾਂ ਦੱਸੋ ਤੇ ਜਾਏ ਬੱਬੂ ਨਾਲ ਲੱਗ ਜਾਣਾ, ਲੱਗ ਜਾਣਾ।
ਹੈਂ? ਕੀ ਹੈ? ਕੀ ਹੋ ਗਿਆ? ਹੂੰ। ਲੱਗ ਜਾਏਗਾ ਪੈਸੇ?
ਹੋਰ ਪੈਸੇ ਫਿਰ ਕੀ, ਪੈਸੇ ਜਿੰਨੇ ਮਰਜ਼ੀ ਦੇ ਦੇਵੇ।
ਤੇ ਜੇ ਦੂਜੇ ਵੇਲੇ ਇਤਰਾਜ਼ ਕੀਤਾ ਫਿਰ?
ਕੌਣ ਫਿਰ ਕੀ ਹੈ,
ਨਹੀਂ, ਇਹ ਤੈਂ ਤੂੰ ਦੱਸ ਵੀ।
ਤਰਾਜ ਕਾਹਦਾ?
ਵੀ ਯਾਰ ਇਹ ਬੰਦਾ ਆਪਣਾ।
ਗੋਰੀ ਇਸ ਤਰ੍ਹਾਂ ਬਣਾਉਣੀ,
ਕੰਮ ਕਰਨਾ ਯਾਰ ਆਪਾਂ।
ਹੂੰ।
ਤਰਾਜ ਉਹਨੂੰ ਲੱਗੀ ਉਹ।
ਗੋਰੀ ਨੂੰ ਮਠਾ ਇਸ ਤਰ੍ਹਾਂ ਬਣਾਉਣੀ ਮਠਾੜੂ।
ਕਿਸ ਤਰ੍ਹਾਂ?
ਉਹ ਤਾਂ ਫੈਸਲਾ ਹੋ ਗਿਆ ਕਿ
ਹਾਂ ਸਹੀ ਗੱਲ।
ਨਹੀਂ ਪੁੱਛ।
ਅਰਵਿੰਦਰ, ਇਹ ਕਿੱਥੇ ਵੇਖੀ ਆ ਮਸ਼ੀਨ?
ਹਾਂ, ਇਹ ਆਪਾਂ ਇੱਥੇ YouTube ਤੇ ਵੇਖੀ।
ਨਹੀਂ, ਇਹਦੀ ਕਾਪੀ ਬਣਾਉਣੀ, ਇਹਦੀ ਕਾਪੀ ਤੇ ਹਰੇਗੀ ਹੈਗੀ ਪਹਿਲੇ।
ਕਾਪੀ ਹੈਗੀ ਤਾਂ ਹੈ, ਬਾਕੀ ਬਾਹਰ ਰੰਗ ਰੂੰਗ ਕਰਕੇ।
ਸਟਿੱਕਰ ਇਹਦੇ ਨਾਮ ਦੇ ਲਾਣੇ ਨੇ।
ਨਹੀਂ, ਸਟਿੱਕਰ ਅਰਵਿੰਦਰ ਤੇ ਲਾਣੇ,
ਹਾਂ, ਉੱਥੇ ਮਸਾੜੂ ਲਿਖਾ ਦੇਣਾ।
ਨਾ ਨਾ, ਠਾੜੂ ਦੇ।
ਨਾਲੇ ਨਾਲ ਮਠਾੜੂ ਉੱਤੇ ਲਿਖਾ ਦੇਣਾ।
ਉਹ ਯਾਰ ਸਟਿੱਕਰ ਐ ਇਹਦੀ ਸ਼ੇਪ 'ਚ ਬਣਾਵਾਂਗੇ ਨਾ।
ਸਟਿੱਕਰ ਇਦਾਂ ਇਦਾਂ ਬਣਾਉਣੇ ਨੇ।
ਸੇਬ ਜਿੰਨੀ ਮਰਜ਼ੀ ਭਾਵੇਂ ਮਠਾੜੂ ਲਾ ਲੈ, ਕਿ ਨਾ ਸਟਿੱਕਰ ਚੰਗੇ ਨਹੀਂ ਲੱਗਦੇ।
ਨਹੀਂ, ਇਹਨਾਂ ਦਾ
ਇਹ ਸ਼ੀਲਡ ਉੱਤੇ ਹੈ ਹੀ ਨਹੀਂ ਬਣਾ ਦੇਣਾ।
ਹੂੰ।
ਇਹ ਸ਼ਿਲਡਾ ਸ਼ਿਲਡਾ ਨੇ ਚਾਰਜ ਨਾਲ ਡੈਕੋਰੇਸ਼ਨ ਨਹੀਂ ਕਰਦੇ।
ਆਪਾਂ ਸਟਿੱਕਰ ਲਿਆਵਾਂਗੇ ਨਾਭੇ,
ਇਹਨਾਂ ਲੀਕ ਹੈ, ਚਲੋ ਮਾਰਨਾ ਪੈਣਾ।
ਮੈਂ ਵੀ ਇਹਦੇ ਲਿਆਣੇ ਨੇ।
ਨਾਭੇ ਲਿਆਵਾਂਗੇ ਰੇਡੀਅਮ ਟੇਪ ਦੇ ਜਿਹੜੇ ਚਮਕਣ ਵਾਲੇ।
ਨਾਪੇ ਨਾਪੇ ਕੱਲਾ ਦੇ ਉਹ।
ਮੇਰੀ ਗੱਲ ਸੁਣ ਲੈ, ਉਹ ਫੈਕਟਰੀ ਜਾ ਕੇ ਨਾ ਇੱਕ ਤਾਂ ਲੈਣੇ ਪੰਜ ਸਟਾਫ ਕਰ, ਇੱਕ ਲੈਣੇ ਕਰੈਂਕਾਂ, ਇੱਕ
ਹੂੰ। ਕਰੈਂਕ
ਮਸ਼ੀਨ ਤਾਂ ਉਹ ਬੜਾ- ਬੜੀ ਹਨਾ, ਜੇ ਐਮ ਜੀ ਪਰ ਕਿਹੜੀ
ਸਟਿੱਕਰ, ਇੱਕ ਪੇਂਟ ਵੀ ਲਈ ਆਵਾਂਗੇ।
ਪੇਂਟ ਵੀ ਉੱਥੋਂ ਲੈ ਕੇ ਆਵਾਂਗੇ।
ਜੇ ਐਮ ਬੀ।
ਹਾਂ ਨਾ, ਬੜੀ ਸੋਹਣੀ
ਕਿਹੜੀ
ਪੇਂਟ ਵੀ ਉੱਥੋਂ ਲੈ ਕੇ ਆਵਾਂਗੇ।
ਤੇ ਜਿਹੜਾ ਜਲਾਲਾ ਲੈ ਲਾਂਦੇ।
ਜੇ ਐਮ ਜੀ ਕਿਹੜੀ ਏ, ਬੜੀ ਸੋਹਣੀ ਮਸ਼ੀਨ ਹੈ ਨਾ
ਲੈਣੀ ਆ?
ਨਹੀਂ, ਉੱਥੋਂ ਬਣ ਜਾਣਾ ਵਧੀਆ।
ਨਾ ਦੀ।
ਚੱਲ ਉੱਥੋਂ ਲੈ ਆਵਾਂ।
ਉੱਥੋਂ ਠੀਕ ਹੈ। ਇੱਕ ਆਪਾਂ ਇੱਥੇ ਵੇਖੇ ਸੀ ਮੋਗੇ।
ਮੋਗੇ ਕਿਵੇਂ ਸਟਾਵ ਕਰ ਉਹ ਬੜੇ
ਆਹੋ, ਤੇ ਜੋ ਆਪਾਂ ਨੂੰ ਜੇ ਸੱਤ ਅੱਠ ਹਜ਼ਾਰ ਦੇ ਮਿਲ ਜਾਣ ਕਰੈਂਕਾਂ ਤੇ ਸਟਾਫ ਕਰ ਨਵੇਂ ਦੇ ਗਏ ਸੀ ਉਹ।
ਕਿ ਸਟਾਫ ਕਾ ਥੋੜਾ ਨਾ ਦੇਣੇ ਨੇ ਕੱਲੇ, ਦੂਜਾ ਸਟਾਫ ਕਰ ਦਸ ਹਜ਼ਾਰ ਮੰਗਦੇ ਸੀ ਨਾਲ।
ਉਹ ਮੰਗਦੇ ਦੇਖੇ ਵੀ ਯਾਰ ਅੱਧਾ ਇੱਧਰ ਉੱਧਰ ਹੋ ਜਾਏਗਾ।
ਉਹ ਵੇਖਿਆ ਨਹੀਂ, ਬੋਲਦਾ ਕਿਵੇਂ ਸੀ, ਉਹਨੂੰ ਕੀ ਆਂਦਾ ਸੀ ਉਹਨੂੰ ਆਂਦਾ ਉਹਨੂੰ ਉਹ ਕੀ ਆਂਦਾ ਸੀ ਉਹਨੂੰ ਆਪ
ਉਹਨੂੰ ਕੀ ਪਤਾ, ਪਤਾ ਤਾਂ ਉਹਨੂੰ ਹੈ ਯਾਰ ਦੂਜੇ ਨੂੰ। ਮੇਰੀ ਗੱਲ ਸੁਣ, ਜੇਕਰ ਆਪਾਂ ਨੂੰ ਦਸ ਹਜ਼ਾਰ ਚ ਮਿਲ ਜਾਣ ਨਾ
ਦਸ ਹਜ਼ਾਰ ਮੈਂ ਕਿਹਾ ਸਿੱਧੇ ਦੇ ਦੇ,
ਤੇ ਪੰਦਰਾਂ ਦਾ ਹੀ ਆਪਣਾ ਬਣ ਜਾਣਾ, ਹਾਫ ਤਾਂ ਉੱਥੇ ਹੀ ਆ ਜਾਣਾ ਪੰਦਰਾਂ ਹਜ਼ਾਰ ਚ।
ਦਸ ਹਜ਼ਾਰ ਦੇ ਉਹਨੂੰ ਮੈਂ ਕਿਹਾ ਸਿੱਧੇ ਦੇ ਦੇ, ਕਿਹਾ ਨਹੀਂ ਸੀ।
ਆਹੋ, ਕੀ ਆਂਦਾ ਸੀ
ਫਿਰ ਕੀ ਆਂਦਾ ਸੀ? ਨਾ ਨਾ ਨਾ, ਇਵੇਂ ਤਾਂ ਕਰਨਾ ਅਸੀਂ ਦਿੰਦੇ ਹੀ ਨਹੀਂ। ਕੀ ਕਹਿੰਦਾ ਸੀ? ਅਸੀਂ ਦਿੰਦੇ ਹੀ ਨਹੀਂ।
ਫਿਰ? ਹੁਣ ਫਿਰ ਉੱਥੇ ਲਿਆਈਏ।
ਫੇਰ ਹੁਣ ਤੇ ਉੱਥੋਂ ਲੈ ਆਵਾ।
ਤੁਹਾਡੀ ਮੈਂ ਕੋਈ ਚੀਜ਼ ਅੜੀ ਪਈ ਉੱਥੇ ਜਿਹੜੇ ਤੋਂ ਉਹਨਾਂ ਨੇ ਉੱਥੇ ਲਿਆਈਏ।
ਨਾ ਨਾ ਨਾ, ਉਹ ਨਹੀਂ, ਗਾੜੀ ਦੀ ਨਹੀਂ ਗੱਲ।
ਹੋਰ ਹੋਰ
ਅਸੀਂ ਤਾਂ ਗਏ ਤਾਂ ਸਪੈਸ਼ਲ ਵੀ ਜਾ ਸਕਨੇ ਹਾਂ। ਅਸੀਂ ਤਾਂ ਮਸ਼ੀਨ ਖੋਲਣੀ, ਸਾਨੂੰ ਤਾਂ ਜਿਹੜੀ ਚੀਜ਼ ਮਾੜੀ ਲੱਗੀ
ਫਿਰ ਦੱਸ ਦੇ, ਫਿਰ ਮੈਂ ਵੀ ਜਾਣਾ, ਫਿਰ ਲਈ ਆਵਾਂਗੇ, ਸਮਾਨ ਲੈ ਆਵਾਂਗੇ।
ਹਾਂ ਉੱਥੋਂ ਲੈ। ਤੂੰ ਕਿੰਨ
ਉਹਦੇ ਕੋਲ ਇੱਕ ਸਟਿੱਪਣੀ ਲਈ ਯਾਰ, ਇਸ ਤਰ੍ਹਾਂ ਬਣੀ ਤਣੀ ਜਿਵੇਂ ਪੰਜਾਂ ਸਟਿੱਪਣੀ ਆਪਣੇ ਆਪਣਾ ਕੰਮ ਦੇ ਜਾਗੇ ਹਨਾ, ਅੱਧੇ ਰੱਖੀ ਲਿਆਵਾਂਗੇ ਉੱਪਰ।
ਉਹ ਇੱਥੋਂ ਲੈ ਜਲਾਲਾਬਾਦ ਤੋਂ, ਉੱਥੇ ਹੈਗੀ ਦੁਕਾਨ ਜਲਾਲਾਬਾਦ ਹੈਗੀ ਏ।
ਕਿੰਨੇ ਕੋਲੋਂ? ਚੈਨੇ ਕੋਲੋਂ?
ਉਹ ਦੂਜੇ ਜਿੱਥੇ ਆਪਾਂ ਕੱਲ ਜਾਣਾ ਹੈ,
ਫਲੀਆਂ ਵਾਲੇ।
ਆਹੋ,
ਉਹ ਹਨਾ ਚੱਲਦਾ ਹਮਾਂ ਦੇ ਪਏ
ਉੱਥੇ ਹੈਗੀ ਦੁਕਾਨ।
ਰਿਮ ਅਸੀਂ ਵੀ ਲੈ ਕੇ ਆਣੇ ਨੇ ਬਿੱਟੂ।
ਆਰੇ ਅਸੀਂ ਵੀ ਲਿਆਉਣੇ
ਤੂੰ ਕਿਹੜੇ ਲੈਣੇ?
ਉਹਨੂੰ ਉਹਨੂੰ ਰਿਮਾਂ ਦਾ ਪੁੱਛਣਾ ਰੇਟ ਆਪਾਂ।
ਆਰੇ ਅਸੀਂ ਵੀ ਲਿਆਉਣਾ ਸ਼ਾਇਦ ਬਣ ਗਿਆ ਤਾਂ ਸ਼ਾਇਦ ਕੱਲ ਆਪਾਂ ਰੱਖੀ ਲਈਏ
ਸਾਡੇ ਮਠਾੜੂ ਦਾ ਟੁੱਟਾ ਪਿਆ ਦਾਗ ਹੋਇਆ।
ਕਿੱਥੋਂ?
ਉੱਥੋਂ ਔਲਖਾਂ ਤੋਂ।
ਚੱਲ ਵੇਖ ਲਾਂਗੇ।
ਔਲਖਾਂ ਦਾ ਨਹੀਂ ਮਿਲਣਾ,
ਫਿਰ ਜਿਪਸੀ ਤੇ ਜਾਣਾ ਕੱਲ ਨੂੰ।
ਹੈ ਕਿਉਂ?
ਔਲਖਾਂ ਦਾ ਨਹੀਂ ਮਿਲਣਾ। ਉਹ ਟਰੈਕਟਰ ਬਣਦੇ ਨੇ, ਮਸ਼ੀਨਾਂ ਥੋੜ੍ਹਾ ਬਣਦੇ ਨੇ।
ਤੇ ਇੱਕ ਪਟਿਆਲੇ ਹੈਗੀ ਏ ਕੋਲ,
ਅੱਗ ਇੱਥੋਂ ਮਿਲਣਗੇ ਦੂਜੇ ਤੋਂ।
ਮੇਰੇ ਕੱਲਾ ਰੇਮ ਨਹੀਂ, ਆਪਾਂ ਬਣਾ ਤਣਾ ਲਈਏ ਜਗਾੜਾ।
ਉਹ ਵੀ ਮਿਲ ਜਾਏਗਾ। ਆ ਜਲਾਲਾਬਾਦ ਹੈਗੀ ਦੁਕਾਨ ਹੈ, ਜਲਾਲਾਬਾਦ ਜਲਾਲਾਬਾਦ ਵਾਧੂ ਮਸ਼ੀਨਾਂ ਪਰ।
ਹਾਂ, ਉੱਥੋਂ ਲੈ ਆਈਏ।
ਤੂੰ ਲੱਗਣਾ
ਆਪਾਂ ਸਵੇਰੇ ਚੱਲਾਂਗੇ ਜਲਾਲਾਬਾਦ, ਇਧਰਲਾ ਵਾਇਆ ਨਾਲੇ ਮੋਟਰਸਾਈਕਲ ਲਈ ਚੱਲਾਂਗੇ।
ਉਹ ਦੱਸ ਫਿਰ ਗੋਰੀ, ਕਦੋਂ ਲੱਗੀ ਮਸ਼ੀਨ ਨੂੰ?
ਕੀ ਬੱਬੂ ਜਦੋਂ ਆਖਾ ਲੱਗ ਚਲਾਂਗੇ,
ਉਹ ਵਿੱਚ ਆਦਾ ਠੰਡਾ ਪਿਆ ਉਹਨੇ ਉਹ ਆ
ਹੈਂ
ਬੱਬੂ ਜਦੋਂ ਆਖਾ ਲੱਗ ਚਲਾਂਗੇ।
ਹਾਂ, ਉਹਨੇ ਉਧਰ ਲੱਗਣਾ
ਮੇਰਾ ਨਾ ਲੱਗੇ ਓਏ, ਤੂੰ ਹੋਰ ਬੰਦਾ ਲਾ, ਤੂੰ ਦੁੱਗਲ ਰੱਖ ਲੈ ਦੁੱਗਲ ਨੂੰ
ਬੱਬੂ, ਕਦੋਂ ਲੱਗੀ ਅਸੀਂ? ਕਦੋਂ ਲੱਗੇ ਅਸੀਂ? ਕਿਹਨੂੰ? ਦੁੱਗਲ ਨਾਲ ਕੈਂਚੀਆਂ ਵਾਲੇ ਜਾਣੇ ਨਾਲ ਡੱਬਾ ਵਾਲਾ ਜਾਵੇਗਾ।
ਅਸੀਂ ਆਪ ਖੋਲਣੀ ਹੈ ਭਲਕੇ ਪਰਸੋਂ,
ਬਲੇਡ।
ਹੈਂ, ਉਹਨੇ
ਹੈ ਵਧੀਆ ਹੈ।
ਇਹ ਚੱਲ ਸਾਡਾ ਬਾਪ ਪੀਚ ਰਲਿਆ ਯਾਰ, ਸਾਡਾ ਉਹਦੇ
ਕਿਵੇਂ ਪੀ ਤਾਂ
ਅਸੀਂ ਭਲਕੇ ਪਰਸੋਂ ਹੀ ਖੋਲ।
ਇਹਨੂੰ ਮਸ਼ੀਨ
ਤੇਰੇ ਤੇਰੇ ਕੋਲ ਬੰਦਾ ਪੱਕਾ ਹੈਗਾ ਹੀ ਇੱਕ।
ਉਹ ਤਾਂ ਕਰਤਾਰ ਤੇ ਚਲਾਵੇ ਦਾ।
ਤੰਨੇ ਰੱਖ ਲੈ, ਤੰਨੇ ਰੱਖ ਲੈ।
ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਤੂੰ ਆਪਦੇ ਬੰਦਿਆਂ ਨਾਲ ਐਡਜਸਟਮੈਂਟ ਕਰ
ਹੂੰ ਹੂੰ।
ਕਿਹੜੇ ਹੋਈ ਪਈ ਏ?
ਉਹਨਾਂ ਨਾਲ। ਕਦੋਂ ਹੋਈ ਹੈ?
ਕਿਹੜੇ ਬੰਦੇ ਨਾਲ? ਸਾਡੇ ਬੰਦੇ?
ਹੂੰ, ਕਦੋਂ ਹੋਈ ਹੈ?
ਉਹ ਹੋਈ ਪਈ ਏ, ਆ ਹੋਈ ਪਈ ਬਸ।
ਹੈਂ,
ਕਿਹੜੇ ਬੰਦੇ ਸਾਡੇ?
ਉਹ ਆਹੋ,
ਅੱਛਾ,
ਜਦੋਂ ਅਸੀਂ ਇਹ ਕਾਰ ਬਣਾ ਦਿੱਤੀ ਤੇ ਫਿਰ ਲੋੜ ਹੀ ਨਹੀਂ ਕਿਤੇ ਜਾਣ ਦੀ।
ਉਹ ਕਹਿੰਦਾ ਇੱਥੇ ਲੱਗਣਾ ਤੇਰੇ ਨਾਲ ਇਹ ਅਹ ਗੋਰੀ।
ਕੌਣ ਐ?
ਹੋਰ ਸੱਚੀ
ਸਹੀ ਦੱਸੀ। ਫਿਰ ਪੰਦਰਾਂ ਤੂੰ ਮੈਨੂੰ ਦੇਵੇਂਗਾ, ਹੈਂ? ਤੇ ਸੱਤ ਲੱਖ, ਸਾਢੇ ਸੱਤ ਲੱਖ, ਪੰਦਰਾਂ ਮੈਨੂੰ ਦੇਵੇਂਗਾ ਤੇ ਤਿੰਨ ਹਜ਼ਾਰ, ਤਿੰਨ ਛੇ ਉਹਨੂੰ ਦੇਵੇਂਗਾ, ਪੰਦਰਾਂ ਛੇ ਇੱਕੀ, ਫਿਰ ਮਗਰ ਤੇਰਾ ਕਿੰਨੇ ਛੱਡਣਾ?
ਹੈਂ, ਕਿੰਨੇ ਵਜੇ?
ਮਗਰ ਕਿੰਨੇ ਬਚੇ? ਕਿੰਨੇ ਚ ਲੱਗੇਗਾ?
ਉਹ ਤਾਂ ਭਾਵੇਂ ਤੂੰ ਇੱਥੇ ਰਵੇਂ ਤੇ ਭਾਵੇਂ ਤੇਰੇ ਨਾਲ ਰਵੇਂ, ਤੇ ਪੈਸੇ ਤਾਂ ਦੇਣੇ ਹੀ ਪੈਣੇ ਨੇ।
ਅ, ਪੈਸੇ ਤਾਂ ਦੇਣੇ ਹੀ ਪੈਣੇ ਨੇ।
ਕਿਵੇਂ?
ਤੂੰ ਕਿਹੜੇ ਮਾਫ ਕਰ ਦੇਣੇ ਨੇ?
ਕਿੰਨੇ?
ਤੂੰ ਤੂੰ ਗੋਰੀ ਨੂੰ ਤੂੰ ਕਿਹੜੇ ਮਾਫ ਕਰ ਦੇਣੇ ਨੇ?
ਕਿੰਨੂੰ? ਨਹੀਂ, ਇਹਦਾ ਇਹ ਤਾਂ ਆਪਣੇ ਵੀਰ ਦੱਸਣਗੇ ਕਮੈਂਟ ਕਰਕੇ ਵੀ ਗੋਰੀ ਗੋਰੀ ਕਿੰਦੇ ਨਾਲ ਲੱਗਣਾ ਚਾਹੁੰਦਾ, ਕਿੰਦੇ ਨਾਲ ਰਹੇਗਾ।
ਹੂੰ ਹਾਂ ਦੱਸੇ, ਬੱਬੂ ਨਾਲ ਲੱਗਣਾ, ਬਿੱਟੂ ਨਾਲ?
ਇਹ ਇਹ ਹੁਣ ਤੈਨੂੰ ਆਂਦਾ ਪੈਣਾ, ਮੈਂ ਤੇਰੇ ਨਾਲ ਚੱਲਦਾ ਰਹਾਂਗਾ। ਇੰਨਾ ਨਾ ਉੱਥੇ ਮੈਂ ਉੱਤੋਂ ਤੋਂ ਆਂਦਾ ਫਿਰ ਕੋਲ ਬੈਠੇ ਫਿਰ ਐਵੇਂ ਯਾਰ ਵੀ ਐਵੇਂ ਕੋਲ ਚੰਗਾ ਫਿਰ ਵੀ ਕੋਲ ਜਵਾਬ ਨਹੀਂ ਦੇ ਸਕਦੇ ਵੀ ਨਾ ਨਾ ਮੈਂ ਤੇਰੇ ਨਾਲ ਲੱਗਣਾ।
ਨਹੀਂ, ਇਹ ਜ਼ਬਾਨ ਇਹ ਪੱਕੀ ਕਰਦਾ ਹੀ, ਜ਼ਬਾਨ ਪੱਕੀ ਕਰਦਾ ਹੀ ਮੁੰਡਾ, ਜ਼ਬਾਨ ਪੱਕੀ ਏ।
ਵੇਖ ਲਈ ਤੇ ਗੱਲ ਇਹਨੇ ਮੈਨੂੰ ਉਹਨੇ ਫੋਨ ਕਰਨਾ, ਇਹਨੇ ਕਰੇਗਾ ਨਾ ਮੈਨੂੰ ਫੋਨ?
ਹੈਂ?
ਕਰੇਗਾ ਨਾ ਪਾਸੇ ਜਾ ਕੇ ਜੋ ਗਿਆ ਚਲੇ ਕਰੇਗਾ ਕਰੇਗਾ।
ਨਹੀਂ ਕਰਦਾ, ਨਹੀਂ ਕਰਦਾ,
ਇਹ ਤਾਂ ਗੱਲ ਭੁੱਲ ਜਾ, ਦੱਸ ਦੇ।
ਨਹੀਂ ਕਰਦਾ,
ਚੱਲ ਚੱਲ ਗਏ ਹੁਣ ਅਸੀਂ।
ਹੈਂ, ਕੀ ਨਹੀਂ ਨਾ ਕਰਦਾ ਵੀ- ਵੀ ਮੈਂ ਤੇਰੇ ਨਾਲ ਲੱਗਾਂਗਾ, ਇਹ
ਨਹੀਂ ਕਰਦਾ।
ਆਹ ਆ
ਕਰੇਗਾ ਨਾ?
ਹਾਂ
ਸੱਚ ਫੋਨ ਆਈ ਨਾ।
ਹਾਂ, ਹੁਣ ਫੋਨ ਤਾਂ ਆਈ ਜਾਣੇ
ਹਾਂ ਠੀਕ ਹੈ ਨਾ। ਉਹ
ਚਲੋ।
ਨੇ ਤੈਨੂੰ।
ਤੇਰਾ ਬੰਦਾ ਲੱਭਦਾ ਕੋਈ ਵਧੀਆ।
ਹੈਲੋ, ਹਾਂਜੀ ਮਾਸਟਰ ਜੀ।
ਨਹੀਂ, ਗੋਰੀ ਨੂੰ ਰੱਖਣਾ ਮੈਂ ਤਾਂ।
ਗੋਰੀ ਨੇ ਬੜਾ ਤੇ ਪੈਂਟ ਤੋਂ ਪਾੜ ਵੀ ਗਈ ਹੁਣ, ਜਿਹੜੀ ਪੈਂਟ ਤੇ ਹਾਜ਼ਰ ਨਾ, ਜੇ ਪੈਂਟ ਤੇ ਹਾਜ਼ਰ ਹੋ ਤਾਂ ਪਾੜ ਪੁੜ ਗਈ ਕਦੋਂ ਦੀ।
ਉਹਨੇ ਪੈਂਟ ਹੈਗੀ ਆ, ਵੀੜ ਹੈਗੀ ਏ,
ਓਏ ਨਹੀਂ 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 ਨਹੀਂ, ਸਕੂਟਰੀ ਲੈ ਗਏ ਨੇ।
ਚਿੱਟੀ ਪੈਂਟ।
ਆਹੋ।
ਹੂੰ।
ਹਾਂ, ਪਤਲੀਆਂ ਨੇ।
ਆਪਾਂ ਜੀ ਕੈਮਰਾ ਬੰਦ ਕਰਕੇ ਕੋਈ ਗੱਲ ਕੀਤੀ ਹੈ ਪ੍ਰਾਈਵੇਟ ਵੀ ਉਹਦਾ ਕਰਕੇ। ਹੁਣ ਆਪਾਂ ਗੱਲ ਕਰਦੇ ਹਾਂ। ਪਹਿਲਾਂ ਸਾਡਾ ਕੋਈ ਮਸਲਾ ਹੈਗਾ ਸੀ ਆਪਸ ਵਿੱਚ ਕਿ ਗੋਰੀ ਨੇ ਉਧਰ ਲੱਗਣਾ ਹੈ, ਉਧਰ ਲੱਗਣਾ ਹੈ। ਹੁਣ ਪੱਕੀ ਗੱਲ ਹੋ ਗਈ ਆ। ਪਹਿਲਾਂ ਤਾਂ ਬੱਬੂ ਦੇ ਡੈਡੀ ਨੂੰ ਪੁੱਛਦੇ ਆਪਾਂ ਵੀ ਤੂੰ ਅਹ, ਗੋਰੀ ਨੂੰ ਲੈ ਜਾਏਗਾ, ਯਾਨੀ ਕਿ ਲੱਗਾ ਮੇਰੇ ਨਾਲ, ਆਪਾਂ ਬੰਦਾ ਤੈਨੂੰ ਦੇ ਦਿਆਂਗੇ।
ਤੇ ਗੋਰੀ ਲੱਗਣਾ ਹੀ ਸਾਡੇ ਨਾਲ ਇਹ। ਗੋਰੀ ਗੋਰੀ ਕਹਿੰਦਾ ਸੀ ਪਿਛਲੀ ਵਾਰੀ।
ਤੇਰੇ ਨਾਲ ਲੱਗਣਾ ਨਾ? ਚਲੋ ਠੀਕ ਹੈ ਫਿਰ। ਅਹ, ਕਦੋਂ ਤੇਰੇ ਕੋਲ ਲੈ ਕੇ ਆਵਾਂ ਇਹਨੂੰ?
ਕੱਲ ਪਰਸੋਂ ਲੱਗਣਾ ਹੀ ਕੰਮ ਤੇ।
ਕੱਲ ਨੂੰ?
ਹੂੰ, ਕੱਲ ਨਹੀਂ, ਪਰਸੋਂ।
ਗੋਰਾ ਤੂੰ ਖੁਸ਼ ਹੈ ਇੱਧਰ?
ਹਾਂ, ਮੈਂ ਖੁਸ਼ ਹਾਂ।
ਕੱਲ ਪਰਸੋਂ
ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ ਵੀ ਗੋਰਾ ਕਿੱਧਰ ਲੱਗਣਾ ਚਾਹੀਦਾ ਹੈ। ਤੇ ਇੱਧਰ ਬੱਬੂ ਆ ਗਿਆ। ਉਹ ਪ੍ਰੀ ਗੋਰੀ ਕਿੰਨੇ ਰੱਖਣਾ ਤੂੰ?
ਡੈਡੀ ਮੇਰੇ ਨਾਲ ਮਠਾੜੂ ਤੇ ਹੋਰ।
ਤੁਸੀਂ ਵੱਖਰੇ ਵੱਖਰੇ ਜੇ ਹੈਂ?
ਵੱਖਰਾ ਹੀ ਹੋਰ।
ਏ
ਮੈਂ ਤਾਂ ਕਰਤਾਰ ਚਲਾਣੀ ਨਾ, ਇਹ ਮਠਾੜੂ ਦੇ।
ਤੇ ਇਹਨੇ
ਮਠਾੜੂ।
ਅੱਛਾ, ਇਹ ਬਥਾੜ ਚੱਲ ਤੇ ਜਾਣਾ ਕਿੱਥੇ ਜੇ
ਆ, ਮੈਂ ਜਾਣਾ ਹੈਗਾ ਉ- ਉਜੈਨ।
ਪਤਾ ਤਾਂ ਹੈਗਾ ਕਿੱਥੇ ਜਾਣਾ।
ਤੂੰ?
ਤੈਨੂੰ ਪਤਾ ਤਾਂ ਹੈਗਾ।
ਨਹੀਂ, ਅਜੈਨ ਆਪਾਂ ਜਾਣਾ ਹੈ। ਇਹਨ ਤੂੰ ਅ, ਮੂੰਗੀ ਮੰਗੀ ਤੇ ਲਾ ਲਿਆ
ਤੈਨੂੰ ਤੈਨੂੰ ਪਤਾ ਤੈਨੂੰ ਪਤਾ ਤਾਂ ਹੈਗਾ ਕਿੱਥੇ ਜਾਣਾ, ਤੈਨੂੰ ਪਤਾ।
ਹੈਂ? ਤੂੰ ਮੂੰਗੀਆਂ ਮੰਗੇ ਵੱਢ ਲਈ, ਆਪਾਂ ਚੱਲਾਂਗੇ ਜੈਨ।
ਉਜੈਨ ਆਪਾਂ ਸਵਾ ਪਿੰਡ ਵੱਢ ਕੇ ਆਣੀ ਹੈ।
ਆਹੋ, ਤੈਨੂੰ ਮੈਂ ਦੱਸਾਂ ਨਾ, ਇੱਕ ਪਿੰਡ ਉੱਥੇ ਬੜੀ ਬੜੀ ਸਵਾਦ ਫਸਲ ਬੜੀ ਹੁੰਦੀ ਹੈ।
ਉਹ ਪੱਖੇ ਕੋਲ,
ਨਹੀਂ, ਉੱਥੇ ਨਹੀਂ, ਉੱਥੇ ਜਿੱਥੇ ਅੱਗੇ ਤਰਾਨੇ ਵੱਢ ਕੇ ਆਏ ਆ।
ਆ ਨਾ ਨਾ ਹੋਰ ਨਾ ਨਾ ਉੱਥੇ ਇੱਕ ਪਿੰਡ ਹੈਗਾ ਯਾਰ, ਕਿਹੜਾ ਹੈ?
ਚਲੋ ਯਾਰ, ਚੱਲੀਏ।
ਅੱਛਾ, ਲੱਲੇ ਤੇ ਖੇੜਾ, ਉੱਥੇ ਆਪਾਂ ਚਲਾਵਾਂਗੇ ਮਸ਼ੀਨ।
ਪੱਖੇ ਕੋਲ, ਪੱਖੇ ਕੋਲ।
ਹੈਂ? ਆਹੋ, ਨਹੀਂ ਪੱਖਿਆਂ ਕੋਲ ਨਹੀਂ, ਨਾਲ ਹੈਗਾ ਦੂਜਾ ਮਹਿਤਪੁਰ ਸਿਟੀ ਤੇ ਨਾਲ
ਹੂੰ।
ਹਾਂ ਠੀਕ ਹੈ।
ਸੋਇਆਬੀਨ ਬੜੀ ਜ਼ਿਆਦਾ ਹੀ ਉੱਥੇ।
ਉੱਥੇ ਕੰਬਾਈਨਾਂ ਤੇ ਨਹੀਂ ਵੱਢਦੇ, ਹੱਥਾਂ ਤੇ ਵੱਢਦੇ ਨੇ।
ਫਿਰ ਉਹਨਾਂ ਚਲਾ ਲਾਂਗੇ, ਹੋਰ ਕੀ ਆ। ਫਿਰ ਅਸੀਂ ਜਾਂਦੇ ਰਹਾਂਗੇ, ਤੂੰ ਨਹੀਂ ਜਾਣਾ ਤੇ ਮੈਂ ਤੇਰੇ ਡੈਡੀ ਨੂੰ ਲੈ ਜਾਵਾਂਗਾ ਨਾਲ।
ਪੂਰਾ ਚਲਾਵਾਂਗੇ। ਝਾਲਾ ਬੜਾ, ਝਾਲਾ ਬੜਾ ਪਹਾੜੀ ਦੇ ਨਾਲ ਉਰਲੇ ਮਣੇ।
ਗੋਰਾ ਫਿਰ ਗੱਲ ਕਰ ਲੋ, ਕਰਨੀ ਹੈ ਤਾਂ, ਜੇ ਨਹੀਂ ਕਰਨੀ ਹੈ ਤਾਂ ਫਿਰ ਪੱਕੀ ਕਰੋ ਗੱਲ।
ਅੱਟਰੂ ਐਰਕੇ ਅੱਟਰੂ ਲਾਵਾਂਗੇ।
ਕੱਲ ਹੀ ਆਪਣੀ
ਹੈਂ?
ਸਾਈ ਦਿਓ ਤਾਂ ਫੇਰ ਹੀ ਹੈ।
ਸਾਈ ਦਿਓ ਵੀ, ਸਾਈ ਦੇ ਵੀ ਉਧਰ
ਆਈ ਆਈ ਬਈ।
ਸਾਈ ਦੇ।
ਸਾਈ ਸਾਈ ਭਰਾ, ਸਾਈ ਸਾਈ ਚੱਲ ਇੱਕ ਰੀ ਸਾਈ ਸਾਈ ਏ।
ਦੇ। ਨਹੀਂ, ਸਾਈ ਨਹੀਂ ਦੇ ਫਿਰ, ਦੇ ਯਾਰ, ਦੇ ਸਾਈ ਦੇ ਵੀ ਸਾਈ ਦੇ।
ਉਹ ਪਰਾਂ ਮੋਬਾਈਲ ਕੱਟ ਚੱਲੀਏ। ਦੇਵਾਂ ਸਾਈ, ਚੱਲੇ ਆ, ਚੱਲ।
ਤੂੰ ਵੀ ਕੋਲ ਕਰੀਬ।
ਇੱਧਰ ਦਾ ਹੁਣ ਨਹੀਂ ਰੱਖਣਾ ਬੰਦਾ।
ਦੱਸ ਹੁਣ ਚੱਲ। ਫੇਰ ਉਹੀ ਗੱਲ ਆ, ਕਮਲੀਆਂ ਤੇਰੀ।
ਪਹਿਲੋਂ ਆ ਕਿਹੜੇ ਪਿੰਡ ਤੋਂ ਆਇਆ ਬੱਬੂ ਜੀ? ਸਤਿ ਸ਼੍ਰੀ ਅਕਾਲ ਪਹਿਲੇ ਬੁਲਾਇਓ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਗੁੱਦਰੰਡੀ ਜੀ।
ਇੱਧਰ ਗੋਰਿਆ, ਸਤਿ ਸ਼੍ਰੀ ਅਕਾਲ। ਆਪਣਾ ਆਪਣਾ ਕਿਹੜਾ ਪਿੰਡ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਪਿੰਡ ਗੋਬਿੰਦਗੜ੍ਹ।
ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਤਾਂ ਪਿੰਡ ਦਾ ਪਤਾ, ਤੂੰ ਬੁਲਾ ਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਪਿੰਡ ਦੱਸੋ ਜੀ ਕਿਹੜਾ ਹੈ?
ਆਪਣਾ ਪਿੰਡ ਚੱਕ ਜਮੀਰ ਸਿੰਗਲਾ।
ਤੁਸੀਂ ਜਾਣਾ ਬਾਹਲਾ ਹੋਣਾ, ਬਾਹਲਾ ਗੰਦ ਪਾਇਆ ਤੁਸੀਂ। ਕਿਹੜਾ ਪਿੰਡ ਆਪਣਾ? ਸਤਿ ਸ਼੍ਰੀ ਅਕਾਲ ਬੁਲਾਈ ਪਹਿਲੇ।
ਗੋਬਿੰਦਗੜ੍ਹ।
ਸਤਿ ਸ਼੍ਰੀ ਅਕਾਲ ਗੋਬਿੰਦਗੜ੍ਹ। ਸਤਿ ਸ਼੍ਰੀ ਅਕਾਲ। ਹਾਂ, ਤੁਸੀਂ ਜਨਾਬ?
ਹੋਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਕਲਰ ਤਾਂ ਆਪਣਾ ਹੀ ਦੁਬਾਰਾ ਆਉਣ ਵਾਲਾ ਵੈਸੇ।
ਕਮਲੀ ਨੰਦੀ, ਤੇਰੇ ਰਹਿ ਗਏ ਪੁੱਠੇ ਕੰਮ, ਤੇਰੇ ਮਗਰ ਰਹੇ ਪੁੱਠੇ ਕੰਮ ਉਹੀ।